ਹਾਏ, ਕਿੱਡਾ ਸੋਹਣਾ ਮੁੰਡਾ!
ਉਹ ਤੂੰ ਆਇਆ ਕਿੱਦੇ ਹੱਥ ਜੀਤੇ?
ਹਾਂਜੀ ਹਾਂ ਭਾਬੀ, ਟਰੱਕ ਨੇ ਉੱਤੇ ਦੋ ਆਪਣੇ ਕੋਲੇ।
ਅੱਜ ਨਾ ਆਪਣੇ ਕੋਲ ਵਧੀਆ ਮੌਕਾ ਗਾ, ਤੁਸੀਂ ਨਾ ਸਿੱਧਾ ਮੇਰੇ ਰੂਮ 'ਚ ਹੀ ਆ ਜਿਓ।
ਉਹ ਮੈਂ ਤੈਨੂੰ ਚਾਹ ਨੂੰ ਕਹੀ ਜਾਂਦਾ ਸੀ, ਤੂੰ ਕਿਵੇਂ ਤਿਆਰ ਜਿਹੇ ਹੋ ਕੇ ਬਹਿ ਗਈ?
ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਅੱਜ ਆਪਾਂ ਫਿਲਮ ਵੇਖਣ ਚੱਲੀਏ।
ਲੈ, ਉਹ ਤੈਨੂੰ ਅੱਜ ਕਿੱਧਰੋਂ ਫਿਲਮਾਂ ਦੇ ਖਿਆਲ ਆਉਣ ਲੱਗ ਗਏ? ਇੰਨੇ ਸਾਲਾਂ 'ਚ ਤਾਂ ਆਏ ਨਹੀਂ।
ਤੁਸੀਂ ਰੋਜ਼ ਹੀ ਬਹਾਨਾ ਲਾ ਦਿੰਦੇ ਹੋ, ਅੱਜ ਤਾਂ ਫਿਲਮ ਦਿਖਾ ਲਿਓ।
ਉਹ ਯਾਰ, ਤੈਨੂੰ ਪਤਾ ਤਾਂ ਹੈਗਾ ਵੀ ਹਜੇ ਆਹ ਮਹੀਨਾ ਸਟਾਰਟ ਹੋਏ ਹੋਈ ਆ, ਹਜੇ ਛੁੱਟੀ ਨਹੀਂ ਮਿਲਣੀ ਮੈਨੂੰ। ਕੋਈ ਨਾ, ਨਾਲੇ ਤੈਨੂੰ ਸੈਲਰੀ ਮਿਲ ਜੂਗੀ, 10-15 ਦਿਨਾਂ ਨੂੰ ਚੱਲਾਂਗੇ।
ਮੈਨੂੰ ਨਹੀਂ ਪਤਾ, ਮੈਂ ਤਾਂ ਅੱਜ ਹੀ ਜਾਣਾ ਗਾ।
ਉਹ ਯਾਰ, ਜਿੱਦ ਹੀ ਨਾ ਕਰਿਆ ਕਰ, ਨਾਲੇ ਤੈਨੂੰ ਪਤਾ ਤਾਂ ਹੈਗਾ ਘਰੇ ਹੁਣ ਬਾਪੂ ਥੋੜ੍ਹਾ ਜਿਹਾ ਬਿਮਾਰ ਰਹਿੰਦਾ ਗਾ, ਘਰੇ ਵੀ ਕੰਮ ਕਾਰ ਹੁੰਦੇ ਆ, ਉਹ ਦੇਖ ਲਈ, ਇਕੱਲੀ ਬੇਬੇ ਨੂੰ ਕਾਹਨੂੰ ਉਹ ਕਰਨਾ।
ਆਪਾਂ ਕਿਹੜਾ ਬਾਹਲਾ ਟਾਈਮ ਲਾ ਕੇ ਆਉਣਾ, ਛੇਤੀ ਆ ਜਾਂਗੇ।
ਛੇਤੀ ਕੀ, 3-4 ਘੰਟਿਆਂ ਦੀ ਫਿਲਮ ਹੋਊ, ਘੰਟਾ ਜਾਣ ਆਉਣ ਤੇ ਲੱਗ ਜੂਗਾ।
ਫਿਰ ਆਪਾਂ ਹੁਣੇ ਚੱਲਦੇ ਆਂ।
ਲੈ, ਉਹ ਮੈਂ ਕਹੀ ਜਾਂਦਾ ਮੈਨੂੰ ਚਾਹ ਲਿਆ ਦੇ, ਮੈਂ ਕੰਮ ਤੇ ਜਾਣਾ।
ਕਿਤੇ ਕੰਮ ਕੁੰਮ ਤੇ ਨਹੀਂ ਜਾਣਾ, ਫੋਨ ਕਰ ਦਿਓ ਤੁਸੀਂ ਵੀ ਮੈਂ ਅੱਜ ਕੰਮ ਤੇ ਨਹੀਂ ਆਉਣਾ ਗਾ।
ਉਹ ਨਹੀਂ ਮਿਲਣੀ ਛੁੱਟੀ, ਮੈਨੂੰ ਪਤਾ, ਕੰਮ ਦਾ ਕਸ ਬਹੁਤ ਆ।
ਮੈਨੂੰ ਨਹੀਂ ਪਤਾ, ਮੈਂ ਤਾਂ ਫਿਲਮ ਵੇਖਣ ਜਾਣਾ ਗਾ, ਤਾਂ ਹੀ ਤਾਂ ਮੈਂ ਤਿਆਰ ਹੋਈ ਬੈਠੀ ਆ।
ਯਾਰ, ਤੂੰ ਵੀ ਨਾ ਨਵੇਂ ਤੋਂ ਨਵਾਂ ਸਿਆਪਾ ਖੜਾ ਕਰਦੀ ਆ। ਚੱਲ ਕੋਈ ਨਾ, ਦੇਖਦਾ ਇੱਕ ਵਾਰੀ ਮੈਂ ਫੋਨ ਕਰਕੇ।
ਚਲੋ, ਮੈਂ ਚਾਹ ਬਣਾ ਲਿਆਉਣੀ ਤੁਹਾਡੇ ਵਾਸਤੇ, ਤੁਸੀਂ ਫੋਨ ਕਰਕੇ ਪੁੱਛ ਲਿਓ।
ਖੜ੍ਹ ਜਾ ਇੱਕ ਮਿੰਟ। ਉਹ ਹੈਲੋ, ਹਾਂ ਹਾਂ ਠੀਕ ਆ, ਵਧੀਆ, ਤੂੰ ਦੱਸ। ਉਹ ਮੈਂ ਤੈਨੂੰ ਐਂ ਕਹਿੰਦਾ ਸੀ ਯਾਰ, ਮੈਥੋਂ ਅੱਜ ਨਾ ਆਇਆ ਨਹੀਂ ਜਾਣਾ, ਮਾੜਾ ਜਿਹਾ ਕਹਿ ਦੀ ਚੰਗਾ ਤੂੰ ਇੱਥੇ ਕੰਪਨੀ 'ਚ। ਹਾਂ ਹਾਂ, ਕਹਿ ਦੀ ਕਿ ਜ਼ਰੂਰੀ ਕੰਮ ਆ ਗਿਆ ਘਰੇ। ਠੀਕ ਆ, ਕਹਿ ਤਾ ਉਹਨੂੰ।
ਠੀਕ ਆ।
ਚੱਲਦੇ ਆ ਫਿਰ, ਚੱਲ ਫਿਲਮ ਦੇਖਣ। ਅਤੇ ਜੇ ਹੁਣ ਬੇਬੇ ਬਾਪੂ ਵਰਗੇ ਕੁਛ ਬੋਲਣ ਲੱਗੇ ਨਾ, ਫਿਰ ਬਾਹਲਾ ਬੋਲੀ ਨਾ, ਮੈਂ ਆਪੇ ਗੱਲ ਕਰ ਲੂੰਗਾ। ਤੈਨੂੰ ਪਤਾ ਕੇਰਾਂ ਤਾਂ ਟੱਪਣਗੇ ਇਹ, ਕਹਿਣਗੇ ਵੀ ਕਿੱਧਰ ਚੱਲੇ ਹੋ ਹੁਣ ਤੁਸੀਂ ਫਿਲਮ ਦੇਖਣ।
ਠੀਕ ਹੈ ਜੀ, ਮੈਂ ਤਾਂ ਕੀ ਕਹਿਣਾ। ਠੀਕ ਆ।
ਠੀਕ ਆ,
ਠੀਕ ਹੈ ਜੀ, ਮੈਂ ਨਹੀਂ ਬੋਲਦੀ।
ਚੱਲੀਏ ਫਿਰ?
ਚਲੋ ਜੀ।
ਚਾਹ ਹੁਣ ਤੈਨੂੰ ਰਾਹ 'ਚ ਹੀ ਪਿਆਊਂ, ਚੱਲ ਤੂੰ ਤਾਂ ਕਿਹੜੀ ਪਿਆਉਣੀ ਹੁਣ ਮੈਨੂੰ ਚਾਹ।
ਹੱਥ
ਆਇਆ ਮਾਹੀ। ਬੇਬੇ, ਕੀ ਕਰੀ ਜਾਨੀ ਆ?
ਬੇ ਪੁੱਤ, ਕੀ ਕਰਨਾ, ਮੈਂ ਤਾਂ ਕੰਮ ਕਰੀ ਜਾਨੀ ਆ, ਮੇਰਾ ਕਿਹੜਾ ਚੁੱਲ੍ਹਾ ਸੁੱਟਦਾ ਹੈ।
ਅੱਛਾ, ਉਹ ਮੈਂ ਤੈਨੂੰ ਬੇਬੇ ਹਾਂ, ਜਾਂਦਾ ਸੀ ਬੇਬੇ ਮਾੜਾ ਜਿਹਾ ਕਿਤੇ ਕੰਮ।
ਕਿੱਥੇ ਜਾਣਾ ਤੂੰ? ਟੀਫਨ ਤਿਆਰ ਕਰੇ ਪਿਆ ਸੀ ਪੁੱਤ ਰੋਟੀ ਵਾਲਾ।
ਉਹ ਕੰਮ ਤੇ ਨਹੀਂ ਜਾਂਦਾ ਬੇਬੇ ਮੈਂ ਅੱਜ।
ਹੋਰ?
ਉਹ ਮਾਹੀ ਕਹਿੰਦੀ ਨਾ ਵੀ ਇੰਨੇ ਸਾਲ ਹੋ ਗਏ ਆਪਣੇ ਵਿਆਹ ਨੂੰ, ਤੇ ਵੀ ਅੱਜ ਮੈਨੂੰ ਫਿਲਮ ਦਿਖਾ ਲੈ, ਵੀ ਆਪਾਂ ਤਾਂ ਕਿਤੇ ਘੁੰਮਣ ਘਾਮਣ ਵੀ ਨਹੀਂ ਗਏ।
ਲੈ ਪੁੱਤ, ਆਪਣੇ ਕੌਣ ਜਾਂਦਾ ਘੁੰਮਣ ਘਾਮਣ? ਆ ਪਹਿਲਾਂ ਤੇਰਾ ਬਾਪੂ ਵਗ ਗਿਆ ਹੋਣਾ ਆ, ਫੇਰ ਉਧਰ ਤੇਰੇ ਚਾਚੇ ਦੇ ਮੁੰਡੇ ਦਾ ਵਿਆਹ ਸੀ, ਉਹ ਨਹੀਂ ਗਏ ਹੈ। ਐਂ ਥੋੜੀ ਫਿਰਨਾ ਪੁੱਤ, ਹੁਣ ਜੇ ਵਿਆਹ ਹੋ ਗਿਆ ਤੁਹਾਡਾ।
ਉਹ ਚੱਲ ਫਿਰ ਕਿੱਡੀ ਗੱਲ ਆ ਬੇਬੇ, ਇਹਦਾ ਮਨ ਸੀਗਾ, ਮੈਥੋਂ ਨਾ ਨਹੀਂ ਹੋਈ, ਤੇ ਮੈਂ ਕੰਮ ਤੇ ਜਵਾਬ ਦੇ ਤਾ ਅੱਜ ਵੀ ਅੱਜ ਦੇ ਦਿਨ ਮੇਰੀ ਛੁੱਟੀ ਲਾ ਦਿਓ।
ਆਹ ਦੇਖ ਲੈ, ਨਹੀਂ ਤਾਂ ਹੁਣ ਪੱਲਿਓਂ ਲਾ ਕੇ ਆਵੇਂਗਾ, ਨਾਲੇ ਉਧਰੋਂ ਗਈ ਤਨਖਾਹ।
ਉਹ ਚੱਲ ਕੋਈ ਨਾ ਫਿਰ ਬੇਬੇ, ਫਿਰ ਕਿੱਡੀ ਗੱਲ ਆ।
ਨਹੀਂ, ਤੇਰੀ ਭੂਆ ਦਾ ਸੁਭਾਅ ਨਹੀਂ ਹੈਗਾ, ਨਹੀਂ ਪਤਾ ਕੀ ਬੋਲ ਪਏ, ਮਾੜਾ ਮੋਟਾ ਟਲ ਜਿਆ ਕਰੋ।
ਉਹ ਨਹੀਂ, ਭੂਆ ਨੂੰ ਤਾਂ ਮਾੜਾ ਜਿਹਾ ਕਹਿ ਦੀ।
ਨਾ ਭਾਬੀ, ਕੀ ਗੱਲ ਆ? ਇਹਨਾਂ ਨੇ ਐ ਟੌਰ ਜੀ ਕੱਢੀ ਆ, ਜਾਂਦੇ ਹੋ ਕਿਤੇ?
ਉਹ ਭੂਆ ਜੀ, ਉਹ ਅੱਜ ਨਾ ਮਾਹੀ ਦਾ ਮਨ ਸੀਗਾ ਥੋੜਾ ਜਿਹਾ, ਇਹ ਕਹਿੰਦੀ ਵੀ ਫਿਲਮ ਦੇਖ ਕੇ ਆਉਣੀ ਆ, ਇੰਨੇ ਸਾਲ ਹੋ ਗਏ ਕਹਿੰਦੀ ਆਪਣੇ ਵਿਆਹ ਨੂੰ। ਮੈਂ ਕਿਹਾ ਚੱਲ ਭੂਆ ਤੇ ਬੇਬੇ ਕਿਹੜਾ ਕੁਛ ਕਹਿੰਦੇ ਆਗੇ, ਨਾਲੇ ਬਾਪੂ ਨੇ ਤਾਂ ਬੋਲਣੀ ਕੀ ਆ।
ਅੱਛਾ। ਤੇ ਅੱਜ ਤੂੰ ਫਿਰ ਕੰਮ ਤੇ ਨਹੀਂ ਜਾਣਾ ਸੀ?
ਉਹ ਕੰਮ ਤੋਂ ਛੁੱਟੀ ਲੈ ਲਈ ਸੀਗੀ ਭੂਆ ਮੈਂ।
ਛੁੱਟੀ ਲੈ ਲਈ ਨੰਦੇ।
ਭਾਈ ਸ਼ਰਮ ਚਾਹੀਦੀ ਹੈ ਤੈਨੂੰ, ਇੱਕ ਤਾਂ ਕੰਮ ਤੋਂ ਛੁੱਟੀ ਮਾਰੀ, ਉਹ ਦਿਹਾੜੀ ਗਈ, ਉੱਤੋਂ ਪੱਲੋਂ ਹੋਰ ਲਾ ਕੇ ਆਵੇਂਗਾ। ਨਾ ਫਿਲਮਾਂ ਨੂੰ ਮੇਰੀ ਗੱਲ ਸੁਣ, ਐਡੇ ਐਡੇ ਠੀਕਰੇ ਚੱਕੇ ਨੇ, ਇਹਨਾਂ 'ਚ ਦੀਂਦੀਆਂ ਨਹੀਂ, ਉੱਥੇ ਜ਼ਿਆਦੇ ਫਿਲਮ ਦਿਸੂ।
ਉਹ ਨਹੀਂ ਭੂਆ, ਐਂ ਆ ਨਾ ਵੀ ਚੱਲ ਇਹਨੇ ਨਾਲ ਵੀ ਗੇੜਾ ਗੂੜਾ ਕੱਢ ਆਵਾਂਗੇ, ਮਾੜਾ ਜਿਹਾ ਜਾ ਆਵਾਂਗੇ। ਬਾਹਲਾ ਟਾਈਮ ਹੋ ਗਿਆ ਭੂਆ ਗਏ ਨਹੀਂ ਕਿਤੇ ਫਿਲਮ ਫੁਲਮ ਦੇਖਣ।
ਨਾਲੇ ਫਿਲਮ ਤਾਂ ਠੀਕ ਆ, ਚੱਲ ਇੱਕ ਟਾਈਮ ਮੈਂ ਸੋਚ ਲਾਂ ਵੀ ਬਾਗ ਜੋ ਜਾਣ ਵੀ ਦੇਣਾ ਨਾ। ਆ ਕੀ ਪਾਇਆਗਾ?
ਉਹ ਭੂਆ ਚੱਲੀ ਜਾਂਦਾ ਅੱਜ ਕੱਲ੍ਹ।
ਅੱਛਾ, ਚੱਲੀ ਜਾਂਦਾ ਅੱਜ ਕੱਲ। ਉਹੇ ਜਿਹੇ ਕੱਪੜੇ ਤੇਰੇ ਪਾਇਆ, ਉਹੇ ਜਿਹੇ ਉਹਦੇ ਪਾਇਆ, ਨਾ ਫਰਕ ਕੀ ਹੈ ਤੁਹਾਡੇ 'ਚ? ਫਰਕ ਤਾਂ ਭਾਈ ਹੈਗਾ, ਤੂੰ ਤਾਂ ਫੇਰ ਵੀ ਮਾੜੇ ਮੋਟੇ ਪਾਇਆ। ਹਾਂ, ਇਹਨੇ ਗਿੱਠ ਦੀ ਰੁਮਾਲ ਲਮਕਾਈ ਐ, ਐਦੂ ਤਾਂ ਭਾਈ ਆ ਵੀ ਨਾ ਪਾਉਂਦੀ, ਕੀ ਲੋੜ ਸੀਗੀ?
ਉਹ ਨਾ ਭੂਆ, ਐਂ ਕਾਹਤੋਂ ਬੋਲੀ ਜਾਂਦੀ ਐਵੇਂ ਤੂੰ ਸਵੇਰੇ ਸਵੇਰੇ?
ਕੋਈ ਨਾ ਵੇ, ਚੁੱਪ ਕਰ ਜਾ, ਉਹ ਤੇਰੀ ਭੂਆ ਨਾਲ ਜ਼ਬਾਨ ਲੜਾਉਣਾ ਹੈਗਾ।
ਝਾਲੇ ਦਾ ਮਾਣ ਆਗਾ।
ਨਾਲੇ ਭਾਈ ਮਾੜਾ ਮੋਟਾ ਸਿਰ ਸੁਰ ਢੱਕ ਲਿਆ ਕਰ, ਪਿੰਡ 'ਚ ਜਾਵੇਂਗੀ, ਨੂੰਹ ਧੀ ਐ ਇਸ ਘਰ ਦੀ।
ਭਾਬੀ ਤੂੰ ਵੀ ਰਹਿਣ ਦੇ, ਮੇਰੇ ਸਾਹਮਣੇ ਹੀ ਬੋਲਦੀ ਐ।
ਉਹ ਬੇਬੇ,
ਜੇ ਤੂੰ ਮਾੜਾ ਮੋਟਾ ਇਹਨਾਂ ਦੇ ਕੰਨ ਖਿੱਚ ਕੇ ਰੱਖੇ, ਇਹ ਤਾਂ ਕੀ ਉਹ ਕਰਨ। ਆ ਦੇਖ ਲੈ ਕਿਵੇਂ ਜੁੰਡੇ ਖੋਲਿਆ, ਨਾ ਕੰਮ ਨਹੀਂ ਧੰਦਾ ਨਹੀਂ, ਸਾਰਾ ਦਿਨ ਆਪ ਚੁੱਲ੍ਹੇ 'ਚ ਵੜੀ ਰਹਿੰਦੀ ਐ, ਇਹ ਟੌਰ ਭੌਰ ਤੇ ਰਹਿੰਦੀ ਐ।
ਉਹ ਤਾਂ ਹੁਣ ਤੈਨੂੰ ਪਤਾ ਹੀ ਹੈ ਨਣਦੇ, ਇਹਨੂੰ ਮੁੰਡੇ ਨੂੰ ਆਉਣਾ ਚਾਹੀਦਾ ਹੈ।
ਉਹ ਚੱਲ ਕੋਈ ਨਾ ਫਿਰ ਬੇਬੇ, ਜਦੋਂ ਕੋਈ ਹੁੰਦਾ ਆਪ ਹੀ ਕਰਦੀ ਆ, ਸਾਰਾ ਕੰਮ ਤਾਂ ਕਰਦੀ ਆ ਹੁਣ।
ਵਿਆਹ ਕੇ ਤਾਂ ਮੈਂ ਸੁੱਖ ਦੀ ਮਾਰੀ ਲਿਆਈ ਸੀਗੀ, ਤੇ ਚੁੱਲ੍ਹਾ ਜਦੋਂ ਮੈਂ ਹੀ ਝੋਕਣਾ ਫਿਰ ਮੈਂ ਕੀ ਕਰਾਉਣਾ ਹੈਗਾ। ਭਾਈ ਮਾੜਾ ਮੋਟਾ ਸੂਟ ਸਲਵਾਰ ਪਾ ਲਿਆ ਕਰ।
ਕਾਹਨੂੰ ਪਾ ਲੈ?
ਉਹ ਕੋਈ
ਹੈਂ, ਸੋਹਣੀ ਲੱਗੇ ਦੋ ਭੈਣ ਭਾਈਆਂ ਨੂੰ ਦੇਖਣ ਨੂੰ।
ਹਾਂ,
ਨਾਲੇ ਫਿਲਮਾਂ ਨੂੰ ਦੱਸ ਪੁੱਤ ਕੀ ਹੋਇਆਗਾ?
ਉਹ ਚੱਲ ਆ ਗਏ ਬੇਬੇ।
ਆ ਤੇਰਾ ਪਿਓ ਦਾਦਾ ਨੀ ਕਿਤੇ ਗਿਆ ਫਿਲਮ ਦੇਖਣ, ਤੁਹਾਨੂੰ ਦੱਸ ਕਿਹੜਾ ਸ਼ੌਂਕ ਉੱਠ ਖੜਿਆ?
ਉਹ ਬੇਬੇ ਟਾਈਮ ਟਾਈਮ ਦੀ ਗੱਲ ਹੁੰਦੀ ਆ ਹੁਣ, ਉਹਨਾਂ ਵੇਲੇ ਉਹਨਾਂ ਦਾ ਟਾਈਮ ਸੀ, ਹੁਣ ਸਾਡਾ ਟਾਈਮ ਆ ਗਿਆ। ਹੁਣ ਵੀ ਕਿੱਡੀ ਗੱਲ ਆ, ਕਮਾਈ ਕਾਹਦੇ ਮਾਰੇ ਕਰਦੇ ਆ ਹੁਣ?
ਫਿਰ ਪੁੱਤ ਐਂ ਖਰਾਬ ਕਰਨੇ ਨੇ ਕਿ ਕਮਾਈ ਕਾਹਦੇ ਮਾਰੇ ਕਰਦੇ ਆ?
ਉਹ ਫਿਰ ਇੱਕ ਦਿਨ ਨਾਲ ਕੀ ਹੋ ਜਾਊਗਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹੀ ਬੁੜੀਆਂ ਵਾਲੀ ਗੱਲ।
ਮੇਰੀ ਗੱਲ ਸੁਣ ਲੈ ਮੁੰਡਿਆ ਕੰਨ ਖੋਲ ਕੇ, ਨਾ ਤਾਂ ਅੱਜ ਤੱਕ ਇਸ ਘਰ 'ਚੋਂ ਕੋਈ ਫਿਲਮਾਂ ਦੇਖਣ ਗਿਆ ਤੇ ਨਾ ਮੈਂ ਜਾਣ ਦੇਵਾਂ। ਨਾਲੇ ਆ ਇਹਨੂੰ ਕਹਿ ਦੇ ਚੱਜ ਦੇ ਕੱਪੜੇ ਜੇ ਪਾ ਲਿਆ ਕਰੇ, ਮੈਨੂੰ ਇਹੋ ਜਿਹਾ ਕੁਝ ਪਸੰਦ ਨਹੀਂ, ਨਹੀਂ ਫਿਰ ਮੈਥੋਂ ਬੁਰਾ ਕੋਈ ਨਹੀਂ, ਫੇਰ ਨਾ ਕਹੀਂ ਭੂਆ ਬੋਲਦੀ ਐ।
ਚੱਲ ਕੋਈ ਨਾ, ਤੂੰ ਕਿਉਂ ਬੀਪੀ ਵਧਾਇਆ? ਮੈਂ ਸਮਝਾਉਣੀ ਇਹਨਾਂ ਨੂੰ। ਤੂੰ ਸੱਚ ਉਹਨਾਂ ਦੇ ਭੋਗ ਤੇ ਜਾਣਾ ਸੀਗਾ।
ਨੀ ਭਾਬੀ, ਪਤਾ ਹੈ ਮੈਨੂੰ ਤੇਰਾ ਸਮਝਾਉਣ ਵਾਲੀ ਦਾ, ਜੇ ਤੂੰ ਐਡੀ ਸਮਝਾਉਣ ਵਾਲੀ ਹੁੰਦੀ ਨਾ ਤਾਂ ਲੱਛਣ ਨਹੀਂ ਹੋਣੇ ਸੀ। ਇਹ ਸਾਰਾ ਤੇਰੀ ਢਿੱਲ ਦਾ ਹੋਇਆ। ਨਾ ਮੇਰੀ ਗੱਲ ਸੁਣ ਲੈ, ਮੈਂ ਤਾਂ ਜਾਨੀ ਆ ਭੋਗ ਤੇ, ਇਹ ਨਾ ਹੋਵੇ ਮੇਰੇ ਆਉਂਦੇ ਨੂੰ ਫਿਲਮਾਂ ਦੇਖਣ ਵਗ ਜਾਣ।
ਨਹੀਂ ਨਹੀਂ,
ਘਰੇ ਹੋਣੇ ਚਾਹੀਦੇ ਆ। ਜੇ ਮੇਰੀ ਸੁਣ ਲੈ ਕੰਨ ਖੋਲ ਕੇ ਮੁੰਡਿਆ ਗੱਲ, ਨਾਲੇ ਤੂੰ ਵੀ, ਤੂੰ ਬੋਲਦੀ ਨਹੀਂ, ਤੈਨੂੰ ਕੀ ਲੋੜ ਆ ਬੋਲਣ ਦੀ? ਇਹ ਬੋਲਦਾ ਤੇਰੀ ਬੋਲੀ।
ਜੇ ਕਿਤੇ ਕਿਸੇ ਪਾਸੇ ਵਗ ਗਏ, ਮੈਥੋਂ ਬੁਰੇ ਨਹੀਂ, ਮੈਂ ਦੇਣੀ ਨਹੀਂ ਚੜਨ ਦੇਣੇਗੇ। ਮੈਂ ਜਾਨੀ ਆ ਭਾਬੀ।
ਚੱਲ। ਕੋਈ ਨਾ, ਤੂੰ ਜਾ।
ਵੱਡੇ ਫਿਲਮਾਂ ਦੇਖਣ ਵਾਲੇ।
ਮੈਂ ਜਾਣ ਨਹੀਂ ਦਿੰਦੀ ਇਹਨਾਂ ਨੂੰ, ਕਰਾ ਲਈ ਬੇਇੱਜ਼ਤੀ, ਨਾਲੇ ਦੋ ਮੈਨੂੰ ਸੁਣਾ ਕੇ ਗਈ ਆ।
ਉਹ ਤੂੰ ਕਹਿ ਦਿਆ ਕਰਨ ਬੇਬੇ ਭੂਆ ਨੂੰ।
ਮੈਂ ਕੀ ਕਹਾਂ? ਤੇਰੀ ਭੂਆ ਮੂਹਰੇ ਤਾਂ ਅੱਜ ਤੱਕ ਮੈਂ ਨਹੀਂ ਬੋਲੀ।
ਘਰ ਆਪਣਾ, ਇੱਥੇ ਲੀਡਰੀ ਇਹਦੀ ਚੱਲਦੀ ਆ ਭੂਆ ਦੀ।
ਪਹਿਲਾਂ ਵਾਲੀਆਂ ਆਈ ਸੀ, ਜੇ ਮੈਂ ਬੋਲੂੰਗੀ ਤੇਰਾ ਪਿਓ ਪਤਾ ਮੈਨੂੰ ਸੌ ਕੁਛ ਸੁਣਾਊਗਾ। ਕਹਤਾ ਦਾਦਾ ਕਿ ਲੀਡਰੀ ਭੂਆ ਦੀ ਚੱਲਦੀ ਐ, ਜੇ ਰਹਿਣਾ ਮੁੰਡੇ ਉਹਦੇ ਮੁਤਾਬਕ ਚੱਲਣਾ ਪਊਗਾ।
ਉਹ ਚੱਲ ਜਦੋਂ ਨੂੰ ਭੂਆ ਨੇ ਆਉਣਾ ਉਦੋਂ ਨੂੰ ਅਸੀਂ ਮੁੜ ਆਵਾਂਗੇ ਬੇਬੇ।
ਗੱਲ ਸੁਣ ਲੈ ਮੇਰੀ, ਅੱਧਾ ਪੌਣਾ ਘੰਟਾ ਲਾਇਆ ਉਹ, ਨਾਲੇ ਕੱਪੜੇ ਵੀਰ ਤੂੰ ਵੀ ਮਾੜਾ ਮਾੜਾ ਚੱਜ ਦੇ ਪਾ ਲਿਆ ਕਰ। ਆ ਕੀ ਇਹ ਗਿੱਠਕ ਦੀ ਲੀਰ ਜੀ ਪਾਈ ਖੜੀ ਐ।
ਉਹ ਆ ਕੇ ਪਾਲੂਗੀ ਬੇਬੇ, ਕੋਈ ਨਾ, ਹੁਣ ਸਾਨੂੰ ਜਾਣ ਦੇ ਕਿਰਾਂ ਤੋਂ।
ਅਕੇ ਜਾਣ ਤੇ ਮੈਨੂੰ ਗਾਲਾਂ ਪੈ ਜਾਣਗੀਆਂ।
ਉਹ ਤੈਨੂੰ ਕੀ ਗਾਲਾਂ ਪੈਣਗੀਆਂ ਜਦੋਂ ਨੂੰ
ਕੋਈ ਨਾ ਮੰਮੀ, ਮੂਡ ਸੀਗਾ ਫਿਲਮ ਦੇਖਣ ਦਾ, ਫਿਰ ਕੀ ਹੋ ਗਿਆ?
ਆਹੋ, ਮੂਡ ਤਾਂ ਭਾਈ ਹੁੰਦਾ, ਕੰਮ ਦਾ ਵੀ ਮੂਡ ਬਣਾ ਲਿਆ ਕਰੋ ਮਾੜਾ ਮੋਟਾ। ਕਿਉਂ ਮੇਰਾ ਸਿਰ ਲੈਣ ਵਾਲਾ ਕਰ ਰੱਖਿਆ ਤੁਸੀਂ?
ਕੰਮ ਹੁਣ ਕਰਦੀ ਤਾਂ ਹੈਗੀ ਆ ਬੇਬੇ, ਤੈਨੂੰ ਤਾਂ ਪਤਾ ਹੈਗਾ, ਊਂ ਹੀ ਉਹ ਕਰੀ ਜਾਂਦੀ ਆ ਤੂੰ ਵੀ।
ਆ ਜਲੂਸ ਕੱਢ ਕੇ ਨਾ ਜਾਇਆ ਕਰੋ, ਆ ਗਲੀ ਗਵਾਂਢ ਦਾ ਸਾਰੇ ਟੋਕਦੇ ਨੇ ਮੈਨੂੰ।
ਉਹ ਗੱਡੀ ਤੇ ਤਾਂ ਜਾਣਾ, ਹੁਣ ਅੰਦਰੋਂ ਚੜਾ ਕੇ ਲੈ ਕੇ ਅੰਦਰ ਉਤਾਰੂੰਗਾ।
ਉੱਥੇ ਤਾਂ ਪੁੱਤ ਦੇਖਣਗੇ ਹੀ, ਉੱਥੇ ਕੀ ਲੋਕਾਂ ਦੇ ਮੂੰਹ ਤੇ ਪੱਲੇ ਦੇ ਦੇਂਗਾ।
ਉੱਥੇ ਕਿਹਨੇ ਦੇਖਣਾ? ਉਹ ਜੋ ਨਾਲ ਆਏ ਕਿਹੜਾ ਕੋਈ ਗੁੜ ਦੀ ਡਲੀ ਇਹ ਵੀ ਮੂੰਹ ਚ ਪਾ ਜਾਊਗਾ।
ਗੁੜ ਦੀ ਡਲੀ ਨਾਲੇ ਹੋਰ ਤੂੰ ਨਾ ਬਾਹਲੀ ਸਪੋਰਟ ਨਾ ਕਰਿਆ ਕਰ, ਨਾ ਇਹਦੀ ਬੋਲੀ ਬੋਲਿਆ ਕਰ। ਜਾਂ ਵਗ ਜਾਓ, ਇੰਨੇ ਨੂੰ ਉਹ ਆ ਜਾਊਗੀ ਫੇਰ।
ਚੱਲ ਆ ਗਏ ਫਿਰ ਬੇਬੇ।
ਹਾਂ, ਛੇਤੀ ਮੁੜ ਆਇਓ। ਇਹਨਾਂ ਚ ਉਜੜੇ ਉਖੜਿਆਂ ਨੇ ਬਦੀਨ ਕਰ ਲਿਆ ਮੈਨੂੰ, ਆਪ ਤਾਂ ਗਾਲਾਂ ਖਾਂਦੇ ਨਾਲ ਮੈਨੂੰ ਵੀ ਖਵਾਉਂਦੇ। ਇਹਨਾਂ ਦੇ ਅਸਰ ਚ ਤਾਂ ਸਾਰੀ ਚਾਹ ਹੀ ਮਚਾਤੀ ਮੈਂ ਤਾਂ। ਮਸਾਂ ਨਿਬੜੇ ਨੇ ਕੰਮ ਜੇ, ਸਾਰਾ ਦਿਨ ਨਿਕਲ ਜਾਂਦਾ ਕੰਮਾਂ 'ਚ। ਪੁੱਤ ਵਿਆਹ ਕੇ ਵੀ ਕੋਈ ਸੁੱਖ ਨਹੀਂ। ਕਹਿ ਦਿੰਦੇ ਨੇ ਅਗਲੇ ਕਿ ਪੁੱਤ ਵਿਆਹ ਲਿਆ ਕੇ ਕੰਮ ਚੁੱਲ੍ਹਾ ਸੁੱਟ ਗਿਆ ਮਾਂ ਦਾ। ਐ ਨਹੀਂ ਪਤਾ ਮਾਂ ਦਾ ਚੁੱਲ੍ਹਾ ਤਾਂ ਜ਼ਿਆਦਾ ਝੋਖਣਾ ਪੈਂਦਾ ਮਾਂ ਨੂੰ ਤਾਂ ਸਾਰਾ ਦਿਨ। ਆ ਗਈ?
ਹਾਂ ਭਾਬੀ, ਆ ਗਈ।
ਵਧੀਆ ਸੀ ਪ੍ਰੋਗਰਾਮ?
ਪੂਰਾ ਵਧੀਆ ਸੀ ਭਾਬੀ ਪ੍ਰੋਗਰਾਮ ਤਾਂ।
ਇਕੱਠ ਤਾਂ ਵਧੀਆ ਹੋਣਾ ਹਨਾ?
ਹੋਰ ਇਕੱਠ ਸੀ, ਨਾਲੇ ਮੈਂ ਤਾਂ ਆਪਦੀਆਂ ਪੁਰਾਣੀਆਂ ਸਹੇਲੀਆਂ ਨੂੰ ਵੀ ਮਿਲ ਲਈ।
ਚੱਲ ਵਧੀਆ ਫਿਰ।
ਹਾਂ ਤੇ ਚੱਲ ਉਹ ਤਾਂ ਗੱਲਾਂ ਤਾਂ ਹੁੰਦੀਆਂ ਰਹਿਣਗੀਆਂ ਭਾਬੀ, ਮੈਨੂੰ ਐ ਕਰ, ਹਾਂ ਰੋਟੀ ਦੀ ਬੁਰਕੀ ਲਿਆ ਦੇ।
ਰੋਟੀ ਲੰਗਰ ਚ ਨਹੀਂ ਖਾ ਕੇ ਆਈ? ਨਾਲੇ ਕਹਿੰਦੇ ਹੁੰਦੇ ਨੇ ਕਿ ਆਪਾਂ ਗੁਰੂ ਘਰ ਜਾਈਏ ਤੇ ਲੰਗਰ ਦੀ ਚੀਜ਼ ਚ ਚਾਹੇ ਭੋਰਾ ਖਾ ਲੇ।
ਨਾ ਭਾਬੀ, ਤੂੰ ਗੱਲਾਂ ਕਿਹੜੀਆਂ ਕਰਦੀ ਐ? ਬੁਰਕੀ ਰੋਟੀ ਦੇਣ ਦੀ ਮਾਰੀ ਅਖੇ ਲੰਗਰ ਚ ਖਾ ਜਾਂਦੀ। ਨਾ ਮੈਂ ਉੱਥੇ ਭਾਈ ਮੱਥਾ ਟੇਕਣ ਗਈ ਸੀ, ਲੰਗਰ ਨਹੀਂ ਖਾਣ ਗਈ ਤੀ।
ਓਹੋ, ਤੂੰ ਤਾਂ ਉਹੀ ਗੁੱਸਾ ਕਰਕੇ ਬਹਿ ਜਾਨੀ ਹੈਗੀ। ਪਤਾ ਨੀ ਕੀ ਖਾਧਾ ਅੱਜ ਤਾਂ, ਪਾਰਾ ਵਧਾਈ ਬੈਠੀ ਆ ਸਵੇਰ ਦੀ। ਰੋਟੀ ਦੀ ਕੋਈ ਗੱਲ ਨਹੀਂ, ਰੋਟੀ ਬਣੀ ਪਈ ਆ, ਰੋਟੀ ਤਾਂ ਮੈਂ ਲਿਆ ਦਨੀ ਆ ਪਾ ਕੇ ਤੈਨੂੰ।
ਨਾ ਭਾਬੀ, ਤੂੰ ਰੋਟੀ ਪਾ ਕੇ ਲਿਆ ਦਿੰਨੀ ਐ, ਨਾ ਤੇਰੀ ਨੂੰਹ ਕਿੱਥੇ ਹੈਗੀ? ਉਹਨੂੰ ਕਹਿ ਰੋਟੀ ਪਾ ਕੇ ਲਿਆ ਕੇ ਦਊ।
ਓਹੋ, ਔਰੀ ਐ, ਕੰਮ ਜਾ ਕਰੀ ਜਾਂਦੇ ਨੇਗੇ।
ਕੋਈ ਨਾ, ਕੰਮ ਨੂੰ ਕਿਧਰੇ ਨਹੀਂ ਬਾਹਲੀ ਵੱਡੀ ਕਬੀਲਦਾਰੀ ਆਪਣੀ। ਹਾਂ ਹੀ ਐ, ਸਾਰਾ ਦਿਨ ਨਹੀਂ ਉਹ ਤਾਂ ਕੁਚਰ ਕੁਚਰ ਨਿਬੜਦਾ। ਉਹਨੂੰ ਮਾਰ ਬੋਲ, ਉਹ ਲਿਆ ਕੇ ਦਊ ਰੋਟੀ।
ਚੱਲ
ਆਪ ਮੂਹਰੇ ਮੂਹਰੇ ਤੁਰੀ ਫਿਰਦੀ ਰਹਿਣੀ ਐ।
ਕੋਈ ਨਾ, ਕਿੱਡੀ ਕੁ ਗੱਲ ਐ, ਦੋ ਰੋਟੀਆਂ ਨੇ, ਮੈਂ ਲਿਆ ਦਨੀ ਆ ਪਾ ਕੇ, ਕਾਹਦੇ ਪਿੱਛੇ ਠਾਉਣੀ ਹੈਗੀ?
ਵੀਰ ਗੱਲ ਤਾਂ ਕੁਛ ਨਹੀਂ, ਹੁਣ ਤਾਂ ਮੈਂ ਤੈਨੂੰ ਲੱਗਦੀ ਆ ਬੁਰੀ, ਕੱਲ ਨੂੰ ਅੱਖਾਂ 'ਚ ਘਸੁੰਨ ਦੇ ਕੇ ਰੋਵੇਂਗੀ ਜਦੋਂ ਨਾ ਸਿਰ ਦੇ ਸਿਰ ਤੇ ਚੜ ਚੜ ਨੱਚੂਗੀ। ਚਮੜਾਈ ਜਾਨੀ ਐ ਹੁਣ ਤਾਂ ਤੂੰ ਉਹਨੂੰ।
ਚੱਲ ਕੋਈ ਨਾ, ਹੁਣ ਤੈਨੂੰ ਪਤਾ ਟਾਈਮ ਟਾਈਮ ਦੀ ਗੱਲ ਹੁੰਦੀ ਹੈ, ਆਪਣੇ ਵੇਲੇ ਕੁਛ ਹੋਰ ਟਾਈਮ ਸੀ, ਹੁਣ ਕੁਛ ਹੋਰ ਟਾਈਮ ਹੈ। ਹੁਣ ਤਾਂ ਨੂੰਹਾਂ ਮੂਹਰੇ ਪਾਣੀ ਭਰਨਾ ਪੈਂਦਾ ਹੈ, ਤੈਨੂੰ ਪਤਾ ਤਾਂ ਹੈ।
ਭਾਬੀ, ਟਾਈਮ ਨੂੰ ਕਿਹੜਾ ਗੋਲੀ ਵੱਜ ਗਈ, ਉਹੀ ਟਾਈਮ ਹੁਣ ਨੇ। ਇਹ ਤਾਂ ਤੇਰਾ ਹੀ ਠੀਕ ਹੈ ਟਾਈਮ ਲਿਆਤਾ ਹੋਇਆਗਾ। ਜੇ ਡੰਡਾ ਕੱਢੇ ਟਾਈਮ ਦੇਖਾਂ। ਹਾਂ, ਮੇਰੇ ਮੂਹਰੇ ਕਿਵੇਂ ਪਾਣੀ ਭਰਦੀ ਐ, ਬੁਲਾਈ ਦਿਆ ਕਰ, ਗੂੰਗੀ ਬਣ ਜਾਂਦੀ ਐ ਗੂੰਗੀ।
ਦੇਖ ਸਿੰਦਰੇ, ਆ ਤੇਰਾ ਭਰਾ ਕਹਿ ਦਾ, ਚੱਲ ਕੋਈ ਨਾ, ਹਜੇ ਆਪਣੇ ਨੈਣ ਪ੍ਰਾਣ ਚੱਲਦੇ ਨੇ, ਤੂੰ ਕਰ ਲਿਆ ਕਰ ਕੰਮ, ਚੱਲ ਨਾ ਠਾਇਆ ਕਰ, ਜਵਾਕੜੀ ਐ। ਮੈਂ ਤਾਂ ਤਾਂ ਕਰਕੇ ਚੁੱਪ ਕਰ ਜਾਣੀ ਆ। ਨਹੀਂ ਮੇਰਾ ਵੀ ਜੀ ਕਰਦਾ ਵੀ ਨੂੰਹ ਦੀਆਂ ਪੱਕੀਆਂ ਰੋਟੀਆਂ ਖਾਵਾਂ, ਨੂੰਹ ਦੀ ਬਣਾਈ ਚਾਹ ਪੀਵਾਂ। ਕਿਹਦਾ ਨੀ ਜੀ ਕਰਦਾ ਹੁੰਦਾ ਵੀ ਕਿਉਂ ਚੁੱਲ੍ਹੇ 'ਚ ਫੜੀ ਬੈਠੀ ਆ ਮੈਂ, ਹੈਂ? ਭਰਾ ਮੇਰਾ ਬਿਮਾਰ ਹੋ ਰਿਹਾ ਸੀ, ਮੈਥੋਂ ਉਹਦਾ ਪਤਾ ਲੈਣ ਨਹੀਂ ਜਾਇਆ ਗਿਆ। ਹੈਂ, ਭਾਣਜੇ ਨੇ ਮੇਰੇ ਨੇ ਮੋਟਰਸਾਈਕਲ ਲਿਆਂਦਾ, ਮੈਥੋਂ ਉਹਦੇ ਕੋਲ ਨਹੀਂ ਜਾਇਆ ਗਿਆ ਖੁਸ਼ਖਬਰੀ ਦੇਣ।
ਕੋਈ ਨਾ ਭਾਬੀ, ਬਾਈ ਵਾਲੀ ਵੀ ਲੈਣੀ ਆ ਖਬਰ। ਨਾ ਬਾਈ ਨੂੰ ਐ ਨਹੀਂ ਵੀ ਹਾਂ ਸਾਰੀ ਉਮਰ ਇਹਨੂੰ ਕੰਮ ਵਾਸਤੇ ਲੈ ਕੇ ਆਇਆ, ਪੂਜਣ ਨੂੰ ਲੈ ਕੇ ਆਇਆ। ਨਾਲੇ ਮੇਰੀ ਸੁਣ ਲੈ ਗੱਲ, ਜਿੱਥੇ ਕਿਤੇ ਜਾਣਾ ਆਰਾਮ ਨਾਲ ਵਗ ਜਾ, ਮੈਂ ਉਰੇ ਹੈਗੀ ਆ, ਦੇਖੀ ਤੀਰ ਵਰਗੀ ਕਰਕੇ ਜਾਊਂ।
ਓਹੋ ਕੋਈ ਨਾ, ਮੈਂ ਤਾਂ ਜਾਊਂਗੀ, ਘੰਟੇ 'ਚ ਮੁੜ ਆਊਂਗੀ। ਮੈਂ ਕੀ ਕਰਨਾ ਬਾਹਲਾ ਟਾਈਮ, ਘੰਟਾ ਵੀ ਉਹੀ, ਰਾਤ ਵੀ ਉਹੀ।
ਆਹੋ ਚਲੋ ਉਹ ਤਾਂ ਤੇਰੀ ਮਰਜ਼ੀ ਹੈ। ਨਹੀਂ ਮੇਰੀ ਸੁਣ ਲੈ ਗੱਲ, ਤੈਨੂੰ ਮੈਂ ਬਾਰ-ਬਾਰ ਸਮਝਾਉਣੀ ਆ ਭਾਬੀ, ਮੇਰੀ ਗੱਲ ਪੱਲੇ ਬੰਨ ਲੈ, ਤੂੰ ਇੰਨਾ ਸਿਰ ਨਾ ਚਾੜ ਉਹਨਾਂ ਨੂੰ।
ਕੋਈ ਨਾ, ਪੱਲੇ ਤਾਂ ਬੰਨੀ ਹੋਈ ਐ, ਕੀ ਕਰਾਂ ਜਦੋਂ ਮੁੰਡਾ ਹੀ ਨਹੀਂ ਕੁਛ ਕਹਿੰਦਾ, ਆਪਦਾ ਭਾਂਡਾ ਖੋਟਾ ਨਿਕਲ ਗਿਆ, ਬਗਾਨੀ ਧੀ ਦੂੰਗੀ ਆਖਾਂ ਮੈਂ।
ਭਾਈ ਘਾਟਾਂ ਤਾਂ ਤੇਰੇ 'ਚ ਹੀ ਨੇਗੀਆਂ, ਕਿਸੇ 'ਚ ਘਾਟ ਨਹੀਂ ਹੁੰਦੀ। ਹਾਂ ਮੇਰੇ ਮੂਹਰੇ ਤਾਂ ਨਾ ਆਪਦਾ ਭਾਂਡਾ ਬੋਲਦਾ, ਉਹ ਬਗਾਨੇ ਭਾਂਡੇ ਨੇ ਤਾਂ ਬੋਲਣਾ ਕੀ ਹੈ। ਚੱਲ ਹੁਣ ਨਾ ਮੈਨੂੰ ਭੁੱਖ ਲੱਗੀ ਐ, ਤੂੰ ਮਾਰ ਉਹਨੂੰ ਬਹੂ ਨੂੰ ਬੋਲ ਤੇ ਰੋਟੀ ਦੀ ਬੁਰਕੀ ਮੰਗਾ ਕੇ ਦੇ।
ਚੱਲ ਕੋਈ ਨੀ, ਤੂੰ ਬੈਠ, ਮੈਂ ਲਿਆਉਣੀ ਆ ਪਾ ਕੇ।
ਆਹੋ ਤੂੰ ਕਰੀ ਜਾਇਆ ਕਰ, ਉਹਨਾਂ ਨੂੰ ਵੀ ਪੂਛ ਦਿਆ ਕਰ, ਪੁੱਛ ਲਈ ਉਹਨੂੰ ਵੀ ਦੇ ਦੀ ਚਾਹ ਪਾਣੀ ਬਣਾ ਕੇ।
ਕੋਈ ਨਾ ਸਿੰਦਰੇ, ਕੋਈ ਨਾ, ਨਿਆਣੀ ਐ, ਮਾੜਾ ਮੋਟਾ ਆਪੇ ਸੁਧਰ ਜਾਣਗੇ।
ਆਹੋ।
ਨਾਲੇ ਇਹਨਾਂ ਦਾ ਘਰ ਹੈ, ਆਪਦੇ ਘਰ ਨੂੰ ਹਰ ਇੱਕ ਧੀ ਪੁੱਤ ਕੰਮ ਕਰਦਾ ਹੈਗਾ।
ਜਾ।
ਰਵੀ, ਮੈਨੂੰ ਲੱਗਦਾ ਭੂਆ ਆ ਗਏ।
ਭੂਆ ਆ ਗਏ? ਨਹੀਂ, ਭੂਆ ਤਾਂ ਬੈਠੀ ਆ।
ਹੁਣ
ਮੈਂ ਤੈਨੂੰ ਕਿਹਾ ਸੀ ਨਾ ਵੀ ਟਾਈਮ ਨਾਲ ਚੱਲ ਪਾ, ਮਰਵਾ ਤੇ ਹੁਣ ਤਾਂ।
ਹਾਏ ਮੇਰੇ ਗਾਲਾਂ ਪੈਣਗੀਆਂ ਹੁਣ ਤਾਂ।
ਉਹ ਤੂੰ ਹੁਣ ਐਂ ਜਿਹਾ ਨਾ ਕਰ ਯਾਰ, ਤੂੰ ਤਾਂ ਮੈਨੂੰ ਵੀ ਡਰਾਈ ਜਾਨੀ ਆ। ਕੋਈ ਨਾ, ਮੈਂ ਕਹਿ ਦੂੰਗਾ ਭੂਆ ਨੂੰ ਵੀ ਅਸੀਂ ਤਾਂ ਦਵਾਈ ਲੈਣ ਗਏ ਸੀਗੇ।
ਪਤਾ ਹੀ ਆ ਭੂਆ ਨੂੰ ਕਿੱਥੇ ਗਏ ਸੀ।
ਯਾਰ ਤੂੰ ਹੁਣ ਐਂ ਜਿਹਾ ਨਾ ਕਰੀ, ਚੱਲ ਤੁਰ ਪਾ ਮੇਰੇ ਨਾਲ ਚੁੱਪ ਕਰਕੇ।
ਭੂਆ ਦਾ ਤਾਂ ਹੀ ਨਹੀਂ ਪਤਾ ਮੇਰੇ ਗੁੱਤਨੀ ਫੜ ਕੇ ਬਾਹਰ ਕੱਢ ਦੇਣ।
ਉਹ ਨਾ ਤੂੰ ਐਂ ਜਿਹਾ ਕਹਿ ਕੇ ਨਾ ਡਰਾ ਤੂੰ ਮੈਨੂੰ। ਕੋਈ ਨਾ, ਜਾ, ਕੁਛ ਨਹੀਂ ਕਹਿੰਦੀ ਭੂਆ। ਕਿਵੇਂ ਆ ਭੂਆ?
ਭੂਆ ਤਾਂ ਠੀਕ ਐ, ਤੂੰ ਕਿੱਥੋਂ ਆਇਆਂਗਾ?
ਇਹ
ਭੂਆ ਇਹ ਨਾ ਮਾੜਾ ਜਿਹਾ ਮਾਹੀ ਦੇ ਨਾ ਦਰਦ ਜਿਹਾ ਹੋਣ ਲੱਗ ਗਿਆ ਸੀਗਾ, ਉਹ ਮਾੜਾ ਜਿਹਾ ਡਾਕਟਰ ਦੇ ਲੈ ਗਿਆ ਸੀਗਾ ਮੈਂ। ਮੈਂ ਕਿਹਾ ਚੱਲ ਮੁੜ ਆਵਾਂਗੇ ਹੁਣ। ਤੂੰ ਤਾਂ ਹੁਣੀ ਆਈ ਹੋਏਂਗੀ ਭੂਆ, ਤੇਰੇ ਮੂਹਰੇ ਮੂਹਰੇ ਗਏ ਅਸੀਂ।
ਰਵੀ, ਪਾਗਲ ਨਾ ਬਣਾ ਪੁੱਤ, ਭੂਆ ਨੇ ਤੇਰੀ ਨੇ ਸਾਰੀ ਉਮਰ ਖੋਹ ਲਈ। ਤੇ ਨਾਲੇ ਚੱਲ ਦਵਾਈ ਦਵਾਉਣ ਤਾਂ ਗਿਆ ਸੀ ਠੀਕ ਐ, ਹਾਂ ਕੱਪੜੇ ਤਾਂ ਬਦਲਾ ਕੇ ਲੈ ਜਾਂਦਾ, ਜਦ ਮੈਂ ਤੁਹਾਨੂੰ ਇੰਨਾ ਕਹਿ ਕੇ ਗਈ ਸੀਗੀ।
ਉਹ ਭੂਆ ਐਂ ਸੀਗਾ ਵੀ ਚੱਲ ਘਰੇ ਤਾਂ ਫਿਰਦੇ ਸੀਗੇ ਪਹਿਲਾਂ, ਇਹ ਰੋਟੀ ਹੀ ਖਾਣ ਲੱਗ ਗਏ, ਉਦੋਂ ਨੂੰ ਇਹ ਦਰਦ ਹੋਣ ਲੱਗ ਗਿਆ, ਫਿਰ ਮੈਂ ਉਵੇਂ ਹੀ ਲੈ ਗਿਆ ਇਹਨੂੰ।
ਚੱਲ ਭਾਈ ਕੁੜੀਏ, ਨਾਲੇ ਤੂੰ ਸਾਡੀਆਂ ਗੱਲਾਂ ਤੋਂ ਕੀ ਲੈਣਾ, ਜਾ ਕੇ ਆ ਕੱਪੜੇ ਜੇ ਬਦਲ ਲੈ।
ਹਾਂ, ਬਦਲ ਲੈ ਕੱਪੜੇ ਤੂੰ, ਕੁਛ ਨਹੀਂ ਕਹਿੰਦੀ ਭੂਆ ਨੇ ਕੀ ਕਹਿਣਾ।
ਆਹੋ, ਭੂਆ ਤਾਂ ਆਪੇ ਨਹੀਂ ਕੁਛ ਕਹਿੰਦੀ। ਨਾ ਮੇਰੀ ਗੱਲ ਸੁਣ, ਉਹਦੇ ਹੁੰਦੇ ਤਾਂ ਮੈਂ ਬੋਲੀ ਨਹੀਂ। ਨਾ ਰਵੀ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਮੈਨੂੰ ਝੂਠ ਬੋਲਦਾ। ਹਾਂ, ਪਹਿਲਾਂ ਤੇਰੀ ਮਾਂ, ਇਹਨੂੰ ਕੀ ਕਹਾਂ ਮੈਂ ਸਿਆਣੀ ਬਿਆਣੀ ਨੂੰ, ਆਖਿਆ ਇੱਥੇ ਹੀ ਨੇ, ਉਹ ਤਾਂ ਘਰੇ ਹੀ ਨੇ। ਨਾ ਜੇ ਤੂੰ ਦਵਾਈਏ ਦਵਾਉਣ ਗਿਆ ਸੀ, ਤੇਰੀ ਮਾਂ ਨੂੰ ਝੂਠ ਬੋਲਣ ਦੀ ਕੀ ਲੋੜ ਸੀ?
ਉਹ ਭੂਆ, ਉਹਦਾ ਨਾ ਮਨ ਬਾਹਲਾ ਸੀਗਾ, ਮੈਂ ਤਾਂ ਕਰਕੇ ਲੈ ਗਿਆ ਭੂਆ।
ਅੱਛਾ, ਕੱਲ ਨੂੰ ਉਹਦਾ ਮਨ ਕਾਸੇ ਨੂੰ ਹੋਰ ਕਰੂ, ਫਿਰ ਉਹ ਵੀ ਕਹਦੀ ਉਹਦਾ ਮਨ ਸੀਗਾ। ਭਾਈ ਉਹਦੇ ਮਨ ਮਗਰ ਜਾ ਕੇ ਨਹੀਂ ਘਰ ਵੱਸਦਾ, ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲੈ।
ਉਹ ਨਹੀਂ ਭੂਆ, ਹੁਣ ਨਹੀਂ, ਇਦੋਂ ਬਾਅਦ ਨਹੀਂ ਜਾਇਆ ਕਰਦੇ। ਨਾਲੇ ਮੈਂ ਉਹਨੂੰ ਕਹਿ ਦੂੰਗਾ ਵੀ ਸੂਟ ਪਾ ਕੇ ਰੱਖਿਆ ਕਰੂਗੀ, ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰੂਗੀ।
ਰਵੀ ਪੁੱਤ, ਮੈਂ ਕੋਈ ਤੁਹਾਡੀ ਦੁਸ਼ਮਣ ਨੀ ਗੀ, ਗੱਲ ਉਹ ਨਹੀਂ। ਚੱਲ ਜੇ ਜਾਣਾ ਹੈ, ਮੈਂ ਜਾਣੂ ਆਣੂ ਵੀ ਨਹੀਂ ਰੋਕਦੀ, ਜਿੱਥੇ ਜਾਣਾ ਹੈ ਉੱਥੇ ਤਾਂ ਜਾਣਾ ਹੀ ਹੈ। ਗੱਲ ਇਹ ਹੈ ਵੀ ਉਹਦੇ ਕੱਪੜੇ ਤਾਂ ਚੱਜ ਦੇ ਪਵਾ ਕੇ ਲੈ ਜਾਂਦਾ। ਅੱਜ ਨਹੀਂ ਜੇ ਉਹਨੂੰ ਟੋਕਾਂਗੇ ਨਾ, ਕੱਲ ਨੂੰ ਉਹ ਐਡੇ ਐਡੇ ਕੁ ਕੱਪੜਿਆਂ ਤੇ ਆ ਜੂਗੀ, ਫਿਰ ਆਪਣੀ ਕੀ ਗਲੀ ਗਮਾਂਡ 'ਚ ਇੱਜ਼ਤ ਰਹਿ ਜੂਗੀ?
ਉਹ ਨਹੀਂ ਭੂਆ, ਐ ਤਾਂ ਸਮਝਦਾਰ ਹੋ।
ਚੱਲ ਕੋਈ ਨਾ ਪੁੱਤ, ਗੱਡੀ ਤਾਂ ਅੰਦਰ ਲਾ ਦੇ।
ਉਹ ਲਾ ਦਿੰਦਾ ਬੇਬੇ, ਕੋਈ ਨਾ, ਗੱਡੀ ਦਾ ਕਿਹੜਾ ਰੰਗ ਉੱਡਦਾ, ਆਪਣੀ ਗਲੀ 'ਚ ਹੀ ਤਾਂ ਖੜੀ ਆ।
ਰੰਗ ਨਹੀਂ ਪੁੱਤ, ਕਈ ਵਾਰੀ ਕੋਈ ਚੀਜ਼ ਲੰਘਣੀ ਹੁੰਦੀ ਹੈ, ਤਾਂ ਕਰਕੇ ਅਗਲੇ ਨੂੰ ਵੀ ਦਿੱਕਤ ਲੱਗਦੀ ਹੈ। ਨਾਲ ਦੀ ਨਾਲ ਚੀਜ਼ ਸਾਈਡ ਤੇ ਲਾਇਆ ਕਰੋ ਪੁੱਤ।
ਉਹ ਲਾ ਲੈਣਾ, ਅੰਦਰ ਹੀ ਲਾ ਲੈਣਾ ਭੂਆ, ਐਂ ਜਗ੍ਹਾ ਝਾਕੇ ਨਾ ਡਰਾਈ ਨੇ ਤੂੰ ਤਾਂ।
ਭਾਈ ਸ਼ੁਕਰ ਕਰ ਵੀ ਮੈਂ ਸਿਰਫ ਝਾਕਦੀ ਹਾਂ। ਜੀ ਤਾਂ ਰਵੀ ਮੇਰਾ ਐਂ ਕਰਦਾ ਪੁੱਤ ਵੀ ਮਾਰ ਮਾਰ ਥਾਪੜੇ ਨਾ ਤੇਰਾ ਮੂੰਹ ਰੰਗਦਾ। ਅੱਜ ਤੱਕ ਤੇਰੇ ਪਿਓ ਦੀ ਹਿੰਮਤ ਨਹੀਂ ਪਈ ਵੀ ਮੇਰੀ ਗੱਲ ਥੱਲ ਦੇ, ਤੂੰ ਨਾ ਬਰਾਬਰ ਜਵਾਬ ਦਿੰਨਾ ਹੈਗਾ।
ਉਹ ਨਹੀਂ ਭੂਆ, ਤੇਰੇ ਮੂਹਰੇ ਕਿਤੇ ਮੈਂ ਬੋਲਿਆਂਗਾ? ਉਹਦਾ ਚੱਲ ਉਹਦਾ ਮਨ ਸੀਗਾ, ਮੈਂ ਤਾਂ ਲੈ ਗਿਆ ਭੂਆ।
ਚੱਲ ਕੋਈ ਨਾ, ਜਾ ਮੁੰਡਿਆ ਵਗ ਜਾ।
ਚੱਲ।
ਸੀਜ਼ਨ ਦਾ ਕੰਮ ਆ, ਅਗਲੇ ਨੇ ਕਈ ਵੀ ਟਰਾਲੀਆਂ ਟਰੂਲੀਆਂ ਟਪਾਉਣੀਆਂ ਹੋਣੀਆਂ।
ਬੇਬੇ, ਮਾੜਾ ਜਿਹਾ ਭੂਆ ਨੂੰ ਨਾ ਠੰਡਾ ਪਾਣੀ ਪਿਆ ਦੇ।
ਵਗ ਜਾ ਕੋਈ ਨਾ। ਹਾਂਜੀ, ਆ ਖੇਤ ਨੂੰ ਜਾ।
ਨਾ ਭਾਬੀ, ਮੇਰੀ ਸੁਣ ਗੱਲ, ਨਾ ਤੂੰ ਇਹਨਾਂ ਦੀਆਂ ਗੱਲਾਂ ਤੇ ਪੜਦੇ ਪਾਉਣੀ ਐ। ਤੂੰ ਤਾਂ ਮੈਨੂੰ ਕਹਿੰਦੀ ਸੀ ਅੰਦਰ ਹੀ ਨੇਗੇ ਜਵਾਕ, ਆ ਹੁਣ ਬਾਹਰੋਂ ਕਿੱਥੋਂ ਆ ਗਏ?
ਉਹ ਨਹੀਂ ਸਿੰਦਰੇ, ਮੈਂ ਤਾਂ ਐ ਕਹਿੰਦੀ ਸੀ ਟਾਈਮ ਹੀ ਅੱਜ ਕੱਲ੍ਹ ਇਹੋ ਜਿਹਾ। ਚੱਲ ਫੇਰ ਕੀ ਹੋ ਗਿਆ ਜੇ ਵਗ ਗਏ, ਫਿਰ ਨਾਲੇ ਕਿਹੜਾ ਬਾਹਲਾ ਟਾਈਮ ਲਾ ਕੇ ਆਏ ਨੇ, ਹੁਣ ਤਾਂ ਮੁੜ ਆਏ। ਨਾਲੇ ਤੈਨੂੰ ਪਤਾ ਹੈ ਜਵਾਕਾਂ ਤੋਂ ਰੋਟੀ ਲੈ ਕੇ ਖਾਣੀ ਹੈਗੀ।
ਅੱਛਾ, ਜੇ ਰੋਟੀ ਲੈ ਕੇ ਖਾਣੀ ਐ, ਇਹਦਾ ਮਤਲਬ ਇਹਨਾਂ ਨੂੰ ਰੋਕੀਏ ਟੋਕੀਏ ਨਾ। ਨਾ ਆਪਾਂ ਕਿਹੜਾ ਆਪਦੇ ਮਾਪਿਆਂ ਨੂੰ ਰੋਟੀ ਨਹੀਂ ਦਿੱਤੀ ਗੀ? ਇਹ ਕੋਈ ਨੋਖਾ ਕੰਮ ਕਰਨਗੇ ਜੱਗੋਂ।
ਦਿੱਤੀ ਤਾਂ ਹੈਗੀ ਆ, ਪਹਿਲਾਂ ਟਾਈਮ ਕੁਛ ਹੋਰ ਸੀ, ਹੁਣ ਨਾ ਟਾਈਮ ਟਾਈਮ ਨਾਲ ਜਵਾਕ ਵੀ ਬਦਲ ਗਏ। ਤੈਨੂੰ ਪਤਾ ਅੱਜ ਕੱਲ੍ਹ ਸੂਟ ਸਾਟ ਕੌਣ ਪਾਉਂਦੀ ਹੈ, ਆਹੀ ਪਾਉਂਦੀਆਂ ਨੇ, ਜਿੱਧਰ ਮਰਜ਼ੀ ਦੇਖ ਲੈ ਸਾਰਾ ਕੁਛ ਆਹੀ ਚੱਲਦਾ, ਲੋਰਾਂ ਟੀ-ਸ਼ਰਟਾਂ ਪੈਂਟਾਂ ਪੂੰਟਾਂ ਹੀ ਚੱਲਦੀਆਂ ਨੇ।
ਭਾਈ ਲੋਕਾਂ ਦੀਆਂ ਤਾਂ ਬਹੁਤ ਕੁਛ ਕਰਦੇ ਹੈਗੇ, ਫਿਰ ਲੋਕਾਂ ਦੀ ਤੂੰ ਰੀਸ ਕਰੇਂਗੀ ਹੁਣ? ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਕੇਰਾਂ ਇੱਕ ਵਾਰ ਕਹਿਤਾ, ਮੈਨੂੰ ਇਦੋਂ ਬਾਅਦ ਉਹਦੇ ਆਹ ਕੱਪੜੇ ਨਹੀਂ ਪਏ ਦੀਨੇ ਚਾਹੀਦੇ, ਸੂਟ 'ਚ ਹੋਵੇ। ਫੇਰ ਨਾ ਮੈਨੂੰ ਕਹੀਂ ਵੀ ਭਾਬੀ ਬਹੂ ਦੀ ਤੂੰ ਬੇਇੱਜ਼ਤੀ ਕਰਤੀ।
ਕੋਈ ਨਾ, ਨਹੀਂ ਕਹਿੰਦੀ, ਮੈਂ ਸਮਝਾ ਦਾਂ ਉਹਨੂੰ ਵੀ ਭਾਈ ਤੂੰ ਪੰਜਾਬੀ ਸੂਟ ਪਾ ਲਿਆ ਕਰ, ਨਾ ਸਿਰ ਤੇ ਚੁੰਨੀ ਰੱਖਿਆ ਕਰ, ਤੇਰੀ ਭੂਆ ਨੂੰ ਇਤਰਾਜ਼ ਹੈਗਾ। ਕੋਈ ਨਾ, ਤੂੰ ਬੈਠ, ਮੈਂ ਤੇਰੇ ਲਈ ਰੋਟੀ ਲੈ ਕੇ ਆਉਣੀ ਹੈ।
ਕਦਰ ਹੀ ਨਹੀਂ ਮੇਰੀ ਤਾਂ ਘਰੇ ਕੋਈ, ਕੁਛ ਮਰਜ਼ੀ ਕਹੀ ਜਾ। ਹਾਂ ਹੀ ਨਹੀਂ ਲੋਟ ਆਉਂਦੀ ਗੀ। ਜੇ ਮਾੜਾ ਮੋਟਾ ਇਹ ਕਦਰ ਕਰੂ ਤਾਂ ਗਾਹਾਂ ਇਹਦੀ ਨੂੰ। ਕੋਈ ਨਾ, ਆ ਜਾਂਦੇ ਬਾਈ ਨੂੰ, ਉਸੇ ਨਾਲ ਕਰਦੀ ਆ ਗੱਲ।
ਹੁਣ ਤੂੰ ਕਿਉਂ ਮੂੰਹ ਬਣਾਇਆ? ਕੀ ਹੋ ਗਿਆ ਤੈਨੂੰ?
ਹਲੇ ਮੈਂ ਮੂੰਹ ਬਣਾਇਆ, ਤੁਹਾਨੂੰ ਤਾਂ ਕੁਝ ਪਤਾ ਹੀ ਨਹੀਂ ਕੀ ਹੋ ਗਿਆ।
ਕੀ ਹੋ ਗਿਆ ਦੱਸ?
ਰਾਮਲੀਲਾ ਦੇਖ ਕੇ ਆਏ ਹੋ ਉੱਥੇ?
ਉਹ ਯਾਰ ਤੈਨੂੰ ਪਤਾ ਤਾਂ ਹੈਗਾ, ਭੂਆ ਤਾਂ ਹੈ ਹੀ ਪੁਰਾਣੇ ਖਿਆਲਾਂ ਦੀ ਆ। ਨਾਲੇ ਫਿਰ ਕਿੱਡੀ ਗੱਲ ਆ, ਤੈਨੂੰ ਆਹ ਸੂਟ ਪਾਉਣ ਨਹੀਂ ਕਿਹਾ? ਚੱਲ ਤੂੰ ਬਾਹਰ ਅੰਦਰ ਪਾ ਲਿਆ ਕਰੀਂ, ਘਰੇ ਨਾ ਪਾਇਆ ਕਰ ਆਹ।
ਤੇ ਇਹ ਕੱਪੜਿਆਂ ਨੂੰ ਕੀ ਹੋਇਆ? ਕੱਪੜੇ ਪਾਉਣ ਨਾਲ ਕੋਈ ਮਾੜਾ ਹੋ ਜਾਂਦਾ?
ਉਹ ਯਾਰ ਤੇਰੀ ਗੱਲ ਨਾਲ ਮੈਂ ਜਮਾਂ ਸਹਿਮਤ ਹਾਂ। ਨਾ ਮੈਂ ਤੈਨੂੰ ਅੱਜ ਤੱਕ ਰੋਕ ਟੋਕ ਕੀਤੀ ਆ ਕਦੇ, ਨਾ ਕਦੇ ਬੇਬੇ ਨੇ ਕਿਹਾ। ਹੁਣ ਜਦੋਂ ਭੂਆ ਹੈ ਹੀ ਇਹੋ ਜਿਹੇ ਖਿਆਲਾਂ ਦੀ, ਹੁਣ ਭੂਆ ਨੂੰ ਕੀ ਕਰੀਏ? ਲੜ ਲਾਂ ਭੂਆ ਨਾਲ ਮੈਂ?
ਲੜਨ ਦੀ ਗੱਲ ਨਹੀਂ ਹੈਗੀ ਰਵੀ, ਤੁਹਾਡੇ ਤਾਂ ਉਦੋਂ ਵੀ ਮੂੰਹ 'ਚੋਂ ਕੁਛ ਨਹੀਂ ਨਿਕਲਿਆਗਾ। ਭੂਆ ਮੈਨੂੰ ਕਿੰਨਾ ਕੁਛ ਬੋਲੀ ਗਏ ਉੱਥੇ ਵੀ।
ਉਹ ਬੋਲੀ ਤਾਂ ਗਿਆ ਯਾਰ, ਮੈਂ ਕਹੀ ਤਾਂ ਗਿਆ ਭੂਆ ਨੂੰ ਵੀ ਕੱਪੜੇ ਲੀੜੇ ਨਾਲ ਥੋੜੀ ਕੋਈ ਮਾੜਾ ਹੁੰਦਾ ਗਾ।
ਨਾਲੇ ਬਾਕੀ ਗੱਲ ਮੰਮੀ ਝੱਲ ਲੈਂਦੀ ਉਹਨਾਂ ਦੀ, ਮੈਂ ਨਹੀਂ ਝੱਲਦੀ ਹੈਗੀ ਗੀ।
ਉਹ ਯਾਰ ਕੋਈ ਨਾ, ਫਿਰ ਕਿੱਡੀ ਗੱਲ ਆ ਗਈ, ਸੂਟ ਹੀ ਪਾਉਣਾ ਤਾਂ ਸੂਟ ਪਾ ਲਿਆ ਕਰ ਫਿਰ ਘਰੇ, ਨਾ ਪਾਇਆ ਕਰ ਇਹ।
ਮੈਂ ਨਹੀਂ ਪਾਉਂਦੀ ਸੂਟ ਸਾਟ, ਮੈਂ ਤਾਂ ਆਹੀ ਪਾਉਂਗੀ।
ਉਹ ਫਿਰ ਜ਼ਰੂਰੀ ਆ? ਮੈਂ ਤਾਂ ਤੈਨੂੰ ਐਂ ਕਹਿਣਾ ਵੀ ਕਲੇਸ਼ ਪਰੇ ਖਤਮ ਹੋਵੇ, ਜ਼ਰੂਰੀ ਥੋੜੀ ਹੁੰਦਾ ਵੀ ਕਲੇਸ਼ ਪਾਉਣਾ ਗਾ।
ਨਾਲੇ ਫਿਰ ਕੀ ਹੋਗਾ ਜੇ ਮੈਂ ਫਿਲਮ ਵੇਖਣ ਵਗ ਗਈ? ਮੈਂ ਕਿਹੜਾ ਬਗਾਨੇ ਬੰਦੇ ਨਾਲ ਗਈ ਸੀ, ਤੁਹਾਡੇ ਨਾਲ ਹੀ ਗਈ ਸੀ ਮੈਂ।
ਉਹੀ ਤਾਂ ਗੱਲ ਆ ਯਾਰ, ਮੈਂ ਤਾਂ ਕਲੇਸ਼ ਤੋਂ ਡਰਦੇ ਨੇ ਤਾਂ ਕਹਿਤਾ ਭੂਆ ਨੂੰ ਵੀ ਮੈਂ ਦਵਾਈ ਦਵਾਉਣ ਗਿਆ ਸੀਗਾ। ਮੈਨੂੰ ਐਂ ਸੀ ਜੇ ਉਹਨੂੰ ਪਹਿਲਾਂ ਹੀ ਫਿਲਮ ਹੀ ਦਾ ਕਹਿਤਾ ਨਾ, ਉਹਨੇ ਚੜ੍ਹ ਚੜ੍ਹ ਬੋਲਣਾ ਸੀ ਫਿਰ।
ਡਰਦੇ ਹੋ ਤੁਸੀਂ?
ਉਹ ਡਰਨ ਦੀ ਗੱਲ ਨਹੀਂ ਗੀ, ਉਹ ਤੈਨੂੰ ਪਤਾ ਸ਼ੁਰੂ ਤੋਂ ਹੀ ਭੂਆ ਦੇ ਕਹਿਣੇ ਚੱਲਦੇ ਆਏ ਆ ਸਾਰਾ ਪਰਿਵਾਰ।
ਉਹ ਤਾਂ ਤੁਸੀਂ ਬੜਾ ਕਹਿੰਦੇ ਹੋ, ਮੈਂ ਬੜਾ ਪਿਆਰ ਕਰਦਾ, ਪਿਆਰ ਕਰਦਾ।
ਤੇ ਫਿਰ ਲੈ ਤਾਂ ਗਿਆ ਸੀ ਯਾਰ ਫਿਲਮ ਦਿਖਾਉਣ, ਮੈਂ ਤੈਨੂੰ ਫਿਲਮ ਦਿਖਾਇਆ ਨਾ।
ਫਿਰ ਭੂਆ ਨੂੰ ਤੁਸੀਂ ਸਿੱਧੀ ਗੱਲ ਕਹਿੰਦੇ ਵੀ ਅਸੀਂ ਫਿਲਮ ਦੇਖਣ ਗਏ ਸੀ।
ਉਹ ਫਿਰ ਕਹਿ ਤਾਂ ਦਿੱਤਾ ਸੀ ਬਾਅਦ ਚ, ਫਿਰ ਕਿੱਡੀ ਗੱਲ ਆ। ਫਿਰ ਨਾਲੇ ਦੁਬਾਰੇ ਭੂਆ ਬੋਲੀ ਨਹੀਂ, ਉਹ ਤਾਂ ਕੱਪੜਿਆਂ ਨੂੰ ਕਹਿੰਦੀ ਸੀ ਯਾਰ, ਉਹ ਤੈਨੂੰ ਪਤਾ ਹੈਗਾ ਪਿੰਡਾਂ ਵਾਲੀਆਂ ਬੁੜੀਆਂ ਐਵੇਂ ਹੀ ਹੁੰਦੀਆਂ।
ਮੈਂ ਤਾਂ ਆਹੀ ਕੱਪੜੇ ਪਾਉਂਗੀ। ਤੁਸੀਂ ਦੱਸ ਦਿਓ ਨਾਲ ਹੈਗੇ ਹੋ ਮੇਰੇ ਕਿ ਨਹੀਂ ਹੈਗੇ?
ਉਹ ਮੈਂ ਤਾਂ ਨਾਲ ਹੈਗਾ ਗਾ, ਤੂੰ ਵੀ ਕਲੇਸ਼ ਨਿਬੇੜਦੀ ਨਹੀਂ ਯਾਰ ਜਮਾਂ, ਉਹੀ ਫਿਰ ਬੁੜੀਆਂ ਵਾਲੀ ਹਿੰਡ ਫਿਰ।
ਇਹ ਕੱਪੜੇ ਪਾਉਣ ਨਾਲ ਕੋਈ ਮਾੜਾ ਹੋ ਜਾਂਦਾ ਰਵੀ? ਐਂ ਦੱਸੋ ਮੈਨੂੰ।
ਉਹ ਜਮਾਂ ਨਹੀਂ ਮਾੜੀ ਹੁੰਦੀ, ਮੈਨੂੰ ਪਤਾ ਹੈਗਾ, ਪਰ ਮੈਂ ਤੈਨੂੰ ਐਂ ਕਹਿਣਾ ਵੀ ਆਪਾਂ ਤਾਂ ਕਲੇਸ਼ ਨਿਬੇੜਨਾ। ਕੀ ਹੋ ਜਾਊਗਾ ਜੇ 2 ਦਿਨ ਘਰੇ ਸੂਟ ਪਾ ਲੇਂਗੀ? ਕੱਸ ਜੂ ਕੁਛ?
ਮੈਂ ਨਹੀਂ ਪਾਉਂਦੀ ਸੂਟ ਸਾਟ, ਮੈਨੂੰ ਨਹੀਂ ਵਧੀਆ ਲੱਗਦੇ ਉਹ।
ਉਹ ਚੰਗੀ ਲੱਗਣ ਵਾਲੀ ਕਿਹੜੀ ਗੱਲ ਆ ਦੱਸ ਇਹ 'ਚ ਯਾਰ, ਤੂੰ ਤਾਂ ਮੇਰੇ ਮੂੰਹ ਨੂੰ ਪਾਉਣਾ ਸੂਟ।
ਆਹੀ ਗੱਲਾਂ ਕਰਕੇ ਭੁਲਾ ਲਿਆ ਕਰੋ ਮੈਨੂੰ।
ਉਹ ਯਾਰ ਮੈਥੋਂ ਨਾ ਤੂੰ ਹੱਥ ਬਣਾ ਲਾ, ਪਰ ਅੱਜ ਆ ਕੱਪੜੇ ਜਾ ਬਦਲ ਲਾ ਤੇ ਸੂਟ ਪਾ ਲਾ।
ਇਹ 'ਚ ਹੱਥ ਬਣਾਉਣ ਵਾਲੀ ਕਿਹੜੀ ਗੱਲ ਐ? ਇਹੀ ਹੱਥ ਜਾ ਕੇ ਨਾ ਤੁਸੀਂ ਭੂਆ ਮੂਹਰੇ ਬੰਨ ਲਓ ਵੀ ਮੇਰੀ ਜਨਾਨੀ ਨੂੰ ਨਾ ਤੰਗ ਕਰਿਆ ਕਰੋ।
ਉਹ ਮੈਂ ਤਾਂ ਉਹਨਾਂ ਮੂਹਰੇ ਵੀ ਬਥੇਰੇ ਹੱਥ ਬੰਨ੍ਹਦਾ ਗਾ ਵੀ ਲੈ ਲਿਆ ਕਰਨ ਦੋ ਮੈਨੂੰ ਸੁੱਖ ਦਾ ਸਾਹ। ਮੈਂ ਤਾਂ ਘਰੇ ਰਹਿ ਕੇ ਗਲਤੀ ਕਰ ਲਈ ਅੱਜ, ਵਧੀਆ ਸੀ ਉੱਥੇ ਕੰਮ ਤੇ ਸਾਰਾ ਦਿਨ ਵਧੀਆ ਲੰਘਦਾ। ਉਹ ਹੋਰ ਕੀ ਹੈਗਾ, ਨਾਲੇ ਹੁਣ ਤੈਨੂੰ ਫਿਲਮ ਦਿਖਾ ਲਿਆ, ਤੂੰ ਫਿਰ ਵੀ ਮੇਰੇ ਨਾਲ ਕਲੇਸ਼ ਪਾਈ ਬੈਠੀ ਆ। ਉਹਨਾਂ ਨੇ ਤਾਂ ਲੜਨਾ ਹੀ ਲੜਨਾ, ਤੂੰ ਵੀ ਲੜੀ ਜਾਂਦੀ ਆ ਹੁਣ।
ਫਿਰ ਤੁਸੀਂ ਬੋਲਦੇ ਕਿਉਂ ਨਹੀਂ ਉਹਨਾਂ ਨੂੰ?
ਉਹ ਯਾਰ ਇੰਨਾ ਤਾਂ ਬੋਲ ਕੇ ਹੁਣ ਡਾਂਗ ਮਾਰਾਂ ਉਹਨਾਂ ਦੇ?
ਨਾਲੇ ਮੈਂ ਨਹੀਂ ਬਦਲਦੀ ਕੱਪੜੇ ਕੁੱਪੜੇ, ਮੈਂ ਤਾਂ ਇਹੋ ਜਿਹੇ ਕੱਪੜੇ ਹੀ ਪਾਉਂਗੀ।
ਤੂੰ ਹੁਣ ਮੇਰੀ ਵੀ ਨਹੀਂ ਸੁਣਦੀ?
ਮੈਂ ਨਹੀਂ ਸੁਣਦੀ ਹੈਗੀ ਕਿਸੇ ਦੀ।
ਯਾਰ ਚੰਗੀ ਗੱਲ ਆ, ਉਧਰੋਂ ਉਹ ਤਪਾਈ ਜਾਂਦੀ ਆ, ਉਧਰੋਂ ਤੂੰ ਤਪਾਈ ਚੱਲ, ਹੁਣ ਤੂੰ ਤਾਂ ਸਮਝ ਲਾ।
ਮੇਰੀ ਤਾਂ ਹਾਲੀ ਇਸ ਘਰ 'ਚ ਕਦਰ ਹੀ ਨਹੀਂ ਹੈਗੀ। ਪਹਿਲਾਂ ਭੂਆ ਨਹੀਂ ਲੋਟ ਆਉਂਦੀ, ਹੁਣ ਇਹ ਮਹਾਰਾਣੀ ਬਣ ਕੇ ਬਹਿ ਗਈ। ਪਹਿਲਾਂ ਉਹਨੇ ਸਵੇਰੇ ਸਵੇਰੇ ਦਿਮਾਗ ਖਰਾਬ ਕਰਤਾ।
ਉਹ ਕਰਿਓ ਭਾਈ,
ਉਹ ਕੌਣ ਆ?
ਬਾਹਰ ਤਾਂ ਖੋਲ ਲਾ ਪਹਿਲਾਂ, ਫੇਰ ਦੱਸਦੇ ਆ ਤੈਨੂੰ।
ਐ ਬਾਜ ਤਾਂ ਜਾਣੀ ਪਛਾਣੀ। ਉਹ ਬੱਲੇ, ਉਹ ਕਿਵੇਂ?
ਓਏ ਹਾਂ ਵੀ ਰਵੀ, ਕੀ ਹਾਲ ਆ ਯਾਰ?
ਠੀਕ ਆ?
ਠੀਕ ਆ, ਵਧੀਆ ਵਧੀਆ। ਹੋਰ ਕੰਜਰ ਦਾ ਫੋਨ ਵੀ ਨੀ ਲਾਉਂਦਾ।
ਉਹ ਠੀਕ ਆ। ਉਹ ਫੋਨ ਕਿੱਥੋਂ ਲਾਵਾਂ, ਤੂੰ ਪਤੰਦਰਾ ਦੱਸੇ ਨਹੀਂ ਕਿਹੜੇ ਵੇਲੇ ਆ ਗਿਆ ਬਾਹਰੋਂ ਓਏ?
ਹੋਰ ਠੀਕ ਆ? ਆਇਆ ਅੰਦਰ ਵੀ ਲੈ ਕੇ ਬਾਹਰ ਬੁਲਾਈ ਜਾਏਗਾ ਕੱਲਾ।
ਉਹ ਬੱਲੇ ਯਾਰ, ਨਾ ਅੰਦਰ ਵੀ ਪਹਿਲਾਂ ਮੈਨੂੰ ਐ ਦੱਸ ਤੂੰ ਆਇਆ ਕਿੱਥੋਂ?
ਹੋਰ ਭਰਜਾਈ ਠੀਕ ਹੈ? ਮੰਮੀ ਡੈਡੀ ਠੀਕ ਆ ਰੇ?
ਉਹ ਲੈ
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਵਧਾਈਆਂ ਤੈਨੂੰ ਨਾਲੇ ਬਾਹਰ ਗਏ ਦੀਆਂ।
ਹੋਰ ਠੀਕ ਹੈ ਮਾਤਾ? ਹਾਂ, ਸਵਾ ਵਧਾਈਆਂ ਮਾਤਾ, ਸਵਾ ਵਧਾਈਆਂ। ਹੋਰ ਠੀਕ ਹੈ ਜੀ?
ਵੇ ਬਾਹਰ ਕਾਹਦਾ ਵਗ ਗਿਆ ਪੁੱਤ, ਮੁੜ ਕੇ ਨਾ ਫੋਨ ਨਾ ਫਾਨ, ਜਮੇ ਆਉਣੋਂ ਜਾਣੋਂ ਰਹਿ ਗਿਆ ਸੀ।
ਉਹ ਮਾਤਾ ਤੁਸੀਂ ਆਪ ਵੀ ਨੀ ਲਾਉਂਦੇ, ਰਵੀ ਨੂੰ ਬਥੇਰਾ ਰੀ ਕਿਹਾ ਮੈਂ ਬਾਹਰ ਆ, ਬਾਹਰ ਆ ਮੁੰਡਿਆਂ ਕੋਲੇ, ਮੈਨੂੰ ਤਾਂ ਹੀ ਕਹਿੰਦਾ ਰਹਿੰਦਾ।
ਅੱਛਾ, ਜਿਉਂ ਇਹਦਾ ਵਿਆਹ ਹੋਇਆ ਮੁੜ ਕੇ ਤਾਂ ਕਿਤੇ ਫੋਨ ਹੀ ਨਹੀਂ ਲਾਇਆ ਪੁੱਤ।
ਹੋਰ ਹੁਣ ਠੀਕ ਆ ਮਾਤਾ, ਹੋਰ ਠੀਕ ਹੋ?
ਤੇ ਉਹ ਤੂੰ ਆਇਆ ਕਿੱਦੇ ਹੱਥ ਤੇ?
ਮੈਂ ਤਾਂ ਹੋ ਗਏ 4-5 ਦਿਨ ਆਏ ਨੂੰ।
ਤੇ ਪਤੰਦਰਾ ਤੂੰ ਫਿਰ ਮੈਨੂੰ ਮਿਲਣ ਮੁਲਣ ਹੀ ਨਹੀਂ ਆਇਆ।
ਉਹ ਮਾਂ ਯਾਰ ਕੰਮ ਕਾਰ ਅੱਜ ਕੱਲ੍ਹ ਰਵੀ ਨਹੀਂ ਟਾਈਮ ਲੱਗਦਾ ਯਾਰ, ਤੇ ਕਾਹਨੂੰ ਤਕਲੀਫ ਦੇਣੀ ਆ ਤੈਨੂੰ।
ਓਹੋ, ਕੀ ਪਤਾ ਇੱਥੇ ਗੱਲਾਂ ਕਰੀ ਚੱਲਾਂਗੇ। ਚਲੋ ਅੰਦਰ, ਮੈਂ ਚਾਹ ਬਣਾਉਣੀ ਆ, ਆ ਜਾਓ।
ਚਲੋ ਚਲੋ ਮਾਤਾ, ਆਜੋ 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 ਆਜੋ, ਚਾਹ ਪੀਂਦੇ ਆ ਪਹਿਲਾਂ ਫਿਰ।
ਮਾਤਾ ਚਾਹ ਬਣਾ ਲਾ ਘੈਂਟ ਜੀ। ਉਹ ਜੀਤੇ, ਊਂ ਤਾਂ ਤੇਰੇ ਨਜ਼ਾਰੇ ਆ ਹਨਾ ਯਾਰ ਉੱਥੇ, ਚੰਗਾ ਵਧੀਆ ਬਰਫ਼ 'ਚ ਰਹਿਣਾ, ਡਾਲਰ ਕਮਾਉਣਾ।
ਹੋਰ ਅੱਛਾ,
ਇੱਧਰ ਤਾਂ ਜਿੰਨੇ ਕਮਾਉਣੇ ਸਾਲੇ ਹੱਥ ਨੂੰ ਉਨੇ ਲੱਗ ਜਾਂਦੇ ਆ, ਨਾਲੇ ਗਰਮੀ 'ਚ ਮਰਦੇ ਹੋ ਅੱਡ।
ਕਾਹਨੂੰ ਵਹਿਮ ਹੀ ਹੈ ਰਵੀ ਬਾਈ ਤੇਰੇ ਇਹ ਯਾਰ।
ਕਿਉਂ?
ਡਾਲਰ ਡੂਲਰ ਕਾਹਨੂੰ ਯਾਰ, ਇਹ ਤਾਂ ਲੋਕਾਂ ਨੂੰ ਆਇਆ ਵੀ ਉਹਨਾਂ ਦਾ ਮੁੰਡਾ ਬਾਹਰ ਗਿਆ, ਉਹ ਕਰਦਾ ਕੰਮ ਤਾਂ ਉੱਥੇ ਵੀ ਕਰਨਾ ਪੈਂਦਾ।
ਉਹ ਕੰਮ ਤਾਂ ਕਰਨਾ ਪੈਂਦਾ। ਚੱਲ ਚੱਲ ਐਂ 4 ਰੁਪਏ ਤਾਂ ਜੋੜੀ ਜਾਂਦਾ।
ਚਲੋ ਇੱਥੇ ਹੁਣ ਤੁਸੀਂ ਰੁਪਈਏ ਜੋੜੀ ਜਾਂਦੇ, ਉੱਥੇ ਮੈਂ ਡਾਲਰ ਛਾਪੀ ਜਾਂਦਾ। ਕੰਮ ਤਾਂ ਕਰਨਾ ਹੀ ਪੈਂਦਾ, ਰਾਤ ਨੂੰ ਜਾਗਣਾ ਪੈਂਦਾ।
ਅੱਛਾ, ਉਹ ਤਾਂ ਗੱਲ ਤੇਰੀ ਠੀਕ ਆ, ਪਰ ਉਹ ਹੈ ਤਾਂ ਨਹੀਂ ਯਾਰ ਇਹ ਬਾਹਰ।
ਨਜ਼ਾਰੇ ਤਾਂ ਹੈਗੇ ਆ, ਨਜ਼ਾਰੇ ਨਜ਼ਾਰੇ ਵੀ ਲਈਦੇ ਆ, ਕੰਮ ਵੀ ਕਰੀਦਾ।
ਹਾਂ,
ਹੁਣ ਆਇਆ ਤੈਨੂੰ ਪਤਾ 2 ਸਾਲਾਂ ਬਾਅਦ ਤੇਰੇ ਕੋਲੋਂ ਗਿਆ, ਫੋਨ ਲਾਉਣ ਦਾ ਟਾਈਮ ਹੀ ਨਹੀਂ ਮਿਲਦਾ, ਬਾਹਲੀ ਗੱਲ ਕੀ ਆ।
ਉਹ ਤਾਂ ਗੱਲ ਠੀਕ ਆ ਤੇਰੀ। ਹੁਣ ਤਾਂ ਫਿਰ ਕਿੱਥੇ ਤੈਨੂੰ ਪਤਾ, ਮੈਂ ਸੁਣਿਆ ਯਾਰ ਕਈ ਜਣਿਆਂ ਤੋਂ, ਕਹਿੰਦੇ 2-4 ਘੰਟੇ ਮਸਾਂ ਨੀਂਦ ਪੂਰੀ ਹੁੰਦੀ ਆ।
ਹੋਰ ਉਹ ਹੋਰ ਹੋਰ ਭਰਾਵਾ ਸਹੀ ਗੱਲ ਆ।
ਹੈਂ, ਉਹ ਇੱਥੇ ਤਾਂ ਊਂ ਤੂੰ ਵੱਧ ਨਜ਼ਾਰੇ ਲੈਂਦਾ ਸੀ।
ਬਸ ਇੱਥੇ ਹੀ ਆਉਣਾ, ਆਪਾਂ ਜਾਂਦੇ ਨਹੀਂ ਮੁੜ ਕੇ, ਹੁਣ ਦੇਖੀ ਜਾਊ ਯਾਰ।
ਕਿਉਂ?
ਹੋਰ ਉਹ ਭਰਾਵਾ ਬਥੇਰਾ ਔਖਾ ਉੱਥੇ।
ਉਹ ਤਾਂ ਮੈਨੂੰ ਪਤਾ ਗਾ, ਮੈਂ ਤੇਰੇ ਨਾਲ ਮਜ਼ਾਕ ਕਰਦਾ ਸੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਓਏ ਭਰਜਾਈ ਆ ਤੇਰੀ।
ਭਰਜਾਈ ਆ,
ਹਾਂ, ਉਹ ਇੱਧਰ ਨੂੰ ਬਹਾ ਤੇਰੀ ਭਰਜਾਈ ਨੂੰ ਵੀ, ਮਾਰ ਲਓ ਗੱਲਾਂ 4 ਮਿੰਟ।
ਬਹਿ ਜਾ ਭਰਜਾਈ। ਦੱਸਿਆ ਹੈ ਨਹੀਂ ਕਦੋਂ ਵਿਆਹ ਕਰਾ ਲਿਆ।
ਉਹ ਬਸ ਕਿਸਮਤ ਦੇ ਮੇਲ ਆ, ਮਿਲ ਗਈ ਕਿਸਮਤ ਨਾਲ ਤਾਂ ਬਸ ਵਿਆਹ ਹੋ ਗਿਆ।
ਮੈਂ ਕਹਿੰਦੇ ਹੁੰਦੇ ਸੀ ਐਂ ਕਰਕੇ ਰਵੀ ਨੂੰ ਕਿਹਨੇ ਕੁੜੀ ਦੇਣੀ ਆ, ਸੜਾ ਹੀ ਮਰੂ ਇਹ ਤਾਂ।
ਓਏ ਨਹੀਂ, ਉਹ ਨਹੀਂ ਨਹੀਂ, ਆਪਣਾ ਕਿਹੜਾ ਰੱਬ ਵਿੱਚ ਹੈ ਜੀਤੇ ਯਾਰ।
ਹੈਂ? ਹਾਂ ਉਹ ਤਾਂ ਗੱਲ ਹੈਗੀ ਆ ਰਵੀ।
ਹੈਂ, ਇਹ ਲਿਖੀ ਸੀ ਕਿਸਮਤ 'ਚ, ਮਿਲ ਗਈ।
ਚੱਲ ਵਧੀਆ ਭਰਾਵਾ।
ਹੋਰ ਦੱਸ, ਠੀਕ ਠਾਕ?
ਵਧੀਆ ਵਧੀਆ, ਤੂੰ ਦੱਸ, ਹੋਰ ਠੀਕ ਆ?
ਆ ਬੇਬੇ ਨਹੀਂ ਬੋਲ ਮਾਰੀ ਜਾਂਦੀ ਬਾਹਰ। ਓਹੋ, ਮੈਨੂੰ ਲੱਗਦਾ ਯਾਰ ਮਾਹੀ ਆਪਣਾ ਸਿਲੰਡਰ ਖਤਮ ਹੋ ਗਿਆ। ਉਹ ਬੇਬੇ ਨੇ ਮੈਨੂੰ ਸਵੇਰੇ ਵੀ ਕਿਹਾ ਸੀ ਭਰਾਉਣ ਨੂੰ, ਪਰ ਉਦੋਂ ਆਪਾਂ ਫਿਲਮ ਦੇਖਣ ਲੱਗ ਗਏ। ਚੱਲ ਤੁਸੀਂ ਬੈਠੋ ਤੇ ਮੈਂ ਆ ਗਿਆ। ਆ ਗਿਆ ਜਿੱਤੇ ਮੈਂ, ਤੁਸੀਂ ਮਾਰੋ ਗੱਲਾਂ।
ਜਾ ਕੋਈ ਨਾ।
ਤੁਹਾਡਾ ਨਾਮ ਜੀਤਾ ਨਹੀਂ?
ਹਾਂਜੀ ਭਾਬੀ, ਜੀਤ ਮੇਰਾ ਨਾਮ।
ਹਾਂਜੀ, ਕਰਦੇ ਹੁੰਦੇ ਆ ਰਵੀ ਤੁਹਾਡੇ ਬਾਰੇ ਗੱਲਾਂ।
ਠੀਕ ਹੈ, ਇਕੱਠੀ ਪੜ੍ਹਦੇ ਰਹੇ ਹਾਂ ਅਸੀਂ, ਹੋ ਗਏ 10 ਸਾਲ ਇਕੱਠੀ ਪੜ੍ਹਦੇ ਰਹੇ ਹਾਂ।
ਅੱਛਾ ਜੀ, ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ, ਬਹੁਤ ਲਿਆ ਜਾਂਦੇ। ਮੈਂ ਕੈਨੇਡਾ ਜੀ।
ਅੱਛਾ, ਮੇਰਾ ਵੀ ਡ੍ਰੀਮ ਸੀਗਾ ਮੇਰਾ ਨਾ NRI ਮੁੰਡੇ ਨਾਲ ਵਿਆਹ ਹੋਵੇ।
ਹਾਂਜੀ। ਠੀਕ ਹੈ ਜੀ।
ਪਰ ਚਲੋ ਕੋਈ ਗੱਲ ਨਹੀਂ। ਜੌਬ ਕਰਦੇ ਹੋ ਉੱਥੇ ਤੁਸੀਂ?
ਹਾਂਜੀ ਹਾਂ ਭਾਬੀ, ਟਰੱਕ ਨੇ ਉੱਥੇ ਦੋ ਆਪਣੇ ਕੋਲੇ, ਇੱਕ ਤੇ ਮੈਂ ਚਲਾਉਣਾ, ਇੱਕ ਮੁੰਡਾ ਹੁੰਦਾ ਕੋਲੇ।
ਕੀ ਤੁਸੀਂ ਭਾਬੀ ਭਾਬੀ ਲਾਈ ਆ? ਭਾਬੀ ਨਾ ਕਹੋ ਮੈਨੂੰ।
ਹੋਰ ਕੀ ਕਿਹਾ ਕਰੀਏ ਤੁਹਾਨੂੰ?
My name is Mahi.
Mahi, ਤੁਹਾਡਾ ਤਾਂ ਨਾਂ ਹੀ ਬੜਾ।
ਹਾਂਜੀ।
ਹੀ ਬਹਿ ਕੇ ਫੋਨ ਤੇ ਕਰ ਲਾਂਗੇ, ਨੰਬਰ ਦੇ ਦਿਓ ਤੁਹਾਡਾ।
ਹਾਂਜੀ, ਇਹ ਵੀ ਠੀਕ ਹੈ, ਨੰਬਰ ਲੈ ਲਓ ਤੁਸੀਂ ਮੇਰਾ।
ਕਿੰਨਾ ਨੰਬਰ ਆ ਤੁਹਾਡਾ? ਭਾਰੀ ਦਿਓ ਆਪ ਹੀ, ਡਰਾਈਵਰ ਬੰਦੇ ਅਸੀਂ ਕਿਹੜਾ ਪੜ੍ਹੇ ਲਿਖੇ ਹੁੰਦੇ ਹਾਂ।
ਗੱਲ ਸੇਵ ਕਰ ਲਿਓ।
Okay okay.
ਓਹੋ, ਮਸਾਂ ਭਰਾ ਕੇ ਲਿਆਂਦਾ ਸਿਲੰਡਰ।
ਆ ਜਾ ਆ ਜਾ ਭਰਾਵਾ, ਘੰਟਾ ਹੋ ਗਿਆ ਬੈਠੇ ਨੂੰ।
ਹੋ ਗਈਆਂ ਦਿਓਰ ਭਰਜਾਈ ਦੀਆਂ ਗੱਲਾਂ
ਹੋ ਗਈਆਂ, ਹੋ ਗਈਆਂ ਗੱਲਾਂ,
ਹਾਂਜੀ।
ਹੈਂ?
ਹੋ ਗਈਆਂ, ਹੋ ਗਈਆਂ।
ਉਹ ਪਤੰਦਰ ਸਿਲੰਡਰ ਜਿਹਾ ਨਾ ਮੁੱਕੇ ਹੀ ਰਹਿੰਦਾ ਗਾ। ਇੱਕ ਆਹ ਤੇਰੀ ਭਰਜਾਈ ਦਾ ਨਹੀਂ ਪਤਾ ਕਿਹੜੇ ਵੇਲੇ ਚਾਹ ਚੂਹ ਉੱਤੇ ਧਰ ਕੇ ਭੁੱਲ ਜਾਂਦੀ ਆ, ਫੋਨ ਦੇਖਣ ਲੱਗ ਜਾਂਦੀ ਆ, ਉਹ ਗੈਸ ਐਂ ਚੱਲੀ ਜਾਂਦਾ ਰਹਿੰਦਾ ਹੈਂ।
ਅੱਛਾ ਅੱਛਾ, ਚੱਲ ਕੋਈ ਨਾ, ਕੋਈ ਨਾ, ਚਲਾਵਾਂਗੇ ਤਾਂ ਮੱਚੂਗਾ ਵੀ।
ਉਹ ਤਾਂ ਗੱਲ ਤੇਰੀ ਠੀਕ ਆ।
ਹੋਰ ਹੁਣ।
ਉਹ ਪਰ ਮੈਂ ਨਾ ਦੇਖਦਾ ਯਾਰ, ਮੈਂ ਪੁੱਛਿਆ ਸੀ ਪਰਸੋਂ ਚੌਥੇ ਰਾਈਏ ਦਾ, ਆਪਣੇ ਪਿੰਡ ਨਾਲ ਹੀ ਆ ਪਿੰਡ, ਤੇ ਉਹ ਕਹਿੰਦਾ ਗੋਬਰ ਗੈਸ ਦਾ ਕੰਮ ਜਿਹਾ ਕਰਦੇ ਹੈਗੇ ਤੇ ਉਹਨਾਂ ਤੋਂ ਲਵਾਉਣੇ ਆ ਯਾਰ।
ਅੱਛਾ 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 ਅੱਛਾ।
ਉਹ ਆਇਆ ਪਸ਼ੂ ਵਾਧੂ ਆ ਗਏ, ਗੋਹਾ ਸੱਟ ਕੇ ਨਾਲ ਦੀ ਨਾਲ ਇੱਧਰ ਸਿੱਧੀ ਗੈਸ ਆਇਆ ਕਰੂ ਘਰੇ।
ਹਾਂ ਹਾਂ, ਠੀਕ ਆ, ਠੀਕ ਆ, ਵਧੀਆ ਉਹ ਵੀ। ਨਹੀਂ ਨਹੀਂ, ਵਧੀਆ ਵਧੀਆ ਉਹ ਵੀ। ਸਹੀ ਗੱਲ ਆ, ਸਹੀ ਗੱਲ ਆ। ਹੂੰ,
ਹਾਂ, ਤੇ ਚਾਹ ਚੂ ਪਿਆਤੀ ਕਿ ਗੱਲਾਂ ਹੀ ਮਾਰੀ ਜਾਂਦੇ ਹੋ ਜੇ?
ਨਹੀਂ, ਮੈਂ ਬਣਾ ਕੇ ਲਿਆਉਣੀ ਆ, ਤੁਸੀਂ ਬੈਠੋ ਜੀ।
ਪਰ ਸਿਲੰਡਰ ਤਾਂ ਮੁੱਕਿਆ ਪਿਆ ਸੀ ਨਾ। ਚੱਲ
ਉਹੀ ਤਾਂ ਗੱਲ ਆ, ਗੱਲ ਕਰਕੇ ਹਟੇ ਬੰਦਾ। ਹੋਰ ਦੱਸ, ਠੀਕ ਆ?
ਹੋਰ ਫਿਰ ਕੀ ਕਹਿੰਦੀ ਤੇਰੀ ਭਰਜਾਈ?
ਭਰਜਾਈ ਬਸ ਵਧੀਆ, ਕਹਿੰਦੀ ਟਾਈਮ ਲੰਘੀ ਜਾਂਦਾ ਲਾਈਫ 'ਚ। ਹੋਰ ਦੱਸ।
ਅੱਛਾ ਠੀਕ
ਵਧੀਆ, ਖੁਸ਼ ਆ ਕਹਿੰਦੀ ਪੂਰੀ ਵਧੀਆ ਆਪਾਂ।
ਨਾ, ਆਪਾਂ ਖੁਸ਼ ਰੱਖੀ ਦੀ ਆ ਪੂਰੀ, ਜਿੱਦਾਂ ਜਿਹੜੀ ਚੀਜ਼ ਮੰਗਦੀ ਆ ਨਾ ਉਹੀ ਚੀਜ਼ ਹਾਜ਼ਰ ਕਰੀ ਦੀ ਇਹਦੇ ਲਈ ਹੈਂ।
ਮੈਂ ਕਿਹਾ ਚੱਲ ਵਧੀਆ। ਨਹੀਂ ਨਹੀਂ, ਵਧੀਆ ਵਧੀਆ ਯਾਰ। ਨਹੀਂ, ਠੀਕ ਆ।
ਉਹ ਫਿਰ ਯਾਰ ਕਮਾਉਣੇ ਵੀ ਕਾਹਦੇ ਲਈ ਆ, ਇਹਨਾਂ ਬਾਰੇ ਤੁਰੇ ਫਿਰਦੇ ਆ ਹੈਂ।
ਹਾਂ ਹਾਂ,
ਬੇਬੇ ਬਾਪੂ ਵੀ ਖੁਸ਼ ਰੱਖੀ ਦੇ ਆ ਤੇ ਨਾਲੇ ਤੇਰੀ ਭਰਜਾਈ।
ਚੱਲ ਵਧੀਆ ਵਧੀਆ ਰਵੀ, ਵਧੀਆ ਵਧੀਆ। ਹੋਰ?
ਹਾਂ, ਤੇ ਹੁਣ ਤੂੰ ਤਾਂ ਇੱਥੇ ਆ 2-3 ਮਹੀਨੇ।
ਹਾਂ ਹਾਂ, ਇਹ ਤਾਂ ਇੱਥੇ ਹੀ, ਇੱਥੇ ਆ, ਕੋਈ ਗੱਲ ਨਹੀਂ।
ਉਹ ਹੋਰ ਹੁਣ ਐਵੇਂ ਹਜੇ
ਨਾ ਨਾ, ਕੋਈ ਨਾ, ਤੇਰੇ ਕੋਲ ਆ ਜਾਇਆ ਕਰੂੰ ਸਵੇਰੇ, ਮੈਂ ਹੱਥ ਨਹੀਂ ਜਾਇਆ ਕਰਾਂਗੇ।
ਉਹ ਚਾਹੇ ਮੈਂ ਨਾ ਵੀ ਹੋਇਆ ਕਰਾਂ ਯਾਰ ਜਿੱਤੇ, ਤੇਰਾ ਆਪਦਾ ਘਰ ਆ, ਦਿਨ ਰਾਤ ਆਈ ਤੇਰੀ ਭਰਜਾਈ ਹੁੰਦੀ ਆ ਘਰੇ, ਚਾਹ ਚੂਹ ਪੀਣੀ ਆ ਜਦੋਂ ਮਰਜ਼ੀ ਲੰਘਦਾ ਟੱਪਦਾ ਇੱਧਰ ਗਰਾਊਂਡ ਜਾਂਦਾ, ਜਿੰਮ ਜਾਂਦਾ, ਇੱਧਰ ਘਰੇ ਆ ਕੇ ਜਾਇਆ ਕਰੀ, ਠੀਕ ਆ?
ਨਾ ਨਾ, ਕੋਈ ਨਾ, ਕੋਈ ਨਾ, ਮੈਨੂੰ ਪਤਾ। ਠੀਕ ਆ, ਠੀਕ ਆ, ਬਸ ਠੀਕ ਆ, ਠੀਕ ਆ, ਬਸ ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਉਹ ਲਿਆ ਮਾਹੀ ਦਵਾ ਦਵਾ ਚਾਹ ਯਾਰ ਬਣਾ ਕੇ।
ਹੋਰ ਦੱਸ ਗੱਲਬਾਤ, ਠੀਕ ਆ?
ਹੋਰ ਤਾਂ ਵਧੀਆ ਬਸ।
ਵਧੀਆ ਵਧੀਆ, ਚੱਲ ਕੰਮ ਕਾਰ ਵਧੀਆ ਚੱਲੀ ਜਾਂਦਾ?
ਕੰਮ ਕਾਰ ਪੂਰਾ ਵਧੀਆ, ਟਾਪੋ ਟਾਪ ਆ।
ਚੱਲ ਵਧੀਆ ਵਧੀਆ।
ਨਜ਼ਾਰੇ ਆ, ਪੈਸੇ ਵਧੀਆ ਬਣੀ ਜਾਂਦੇ ਆ, 25-30 ਹਜ਼ਾਰ ਆਈ ਜਾਂਦਾ ਮਹੀਨੇ ਦਾ।
ਚੱਲ ਵਧੀਆ, ਤੇਰਾ ਤਾਂ ਇੱਥੇ ਹੀ ਕੈਨੇਡਾ ਫਿਰ।
ਹਾਂ।
ਮੈਂ ਵਧੀਆ, ਤੁਸੀਂ ਦੱਸੋ? ਮਿਲਣਾ ਹੈ? ਪਰ ਇਹ ਕਿੱਦਾਂ ਪੋਸੀਬਲ ਹੈ? ਰਾਤ ਨੂੰ ਮਿਲਣਾ ਹੈ? ਚਲੋ ਮੈਂ ਦੇਖਦੀ ਹਾਂ, ਮੈਂ ਇਹਨਾਂ ਨੂੰ ਜਲਦੀ ਸਮਾ ਦੂੰਗੀ। ਬਾਕੀ ਕੋਈ ਨਾ, ਜੇ ਨਾ ਵੀ ਸੁੱਤੇ ਨਾ, ਮੇਰੇ ਕੋਲ ਨੀਂਦ ਵਾਲੀਆਂ ਗੋਲੀਆਂ ਹੈਗੀਆਂ, ਮੈਂ ਦੁੱਧ 'ਚ ਘੋਲ ਕੇ ਨਾ ਉਹ ਪਿਆ ਦੂੰਗੀ ਇਹਨਾਂ ਨੂੰ। ਹਾਂਜੀ, ਫਿਰ ਮਿਲਦੇ ਹਾਂ ਰਾਤ ਨੂੰ। ਹਾਂਜੀ ਹਾਂਜੀ।
ਨਾ ਭਾਈ, ਹਾਂ ਸਾਰਾ ਦਿਨ ਹੀ ਫੋਨ ਜੇ ਤੇ ਲੱਗੀ ਰਹਿਣੀ ਹੈਗੀ। ਕਿਹਦਾ ਫੋਨ ਸੀਗਾ?
ਉਹ ਤਾਂ ਭੂਆ ਜੀ ਮੰਮੀ ਦਾ ਸੀਗਾ ਜੀ।
ਅੱਛਾ, ਤੇਰੀ ਮੰਮੀ ਦਾ ਫੋਨ ਸੀ?
ਹਾਂਜੀ।
ਲੈ ਫਿਰ ਮੇਰੀ ਵੀ ਗੱਲ ਕਰਾ ਦੇ, ਮੈਂ ਵੀ ਕੁੜਮਣੀ ਦਾ ਹਾਲ ਚਾਲ ਪੁੱਛ ਲਾਂ।
ਉਹ ਤਾਂ ਜੀ ਕੱਟਤਾ ਸੀਗਾ ਜੀ, ਹੁਣ ਮੰਮੀ ਕੰਮ ਕਰਦੇ ਸੀਗੇ ਤਾਂ ਕਰਕੇ।
ਲੈ ਕੁੜੇ, ਹੱਦ ਹੋਈ ਪਈ ਹੈ ਤੇਰੇ ਵਾਲੀ ਵੀ। ਹਾਂ, ਇੱਕ ਮਿੰਟ ਪਹਿਲਾਂ ਤਾਂ ਤੂੰ ਗੱਲਾਂ ਕਰੀ ਜਾਂਦੀ ਸੀ, ਮੈਨੂੰ ਦੇਖਦੀ ਸਾਰ ਫੋਨ ਕੱਟਤਾ। ਭਾਈ ਆਹ ਲੱਛਣ ਨਾ ਕਰ, ਹਾਂ ਜਵਾਨੀ ਸਾਡੇ ਤੇ ਵੀ ਆ ਕੇ ਗਈ ਹੈਗੀ।
ਲੱਛਣ? ਭੂਆ ਜੀ, ਸੱਚੀ ਮੰਮੀ ਦਾ ਫੋਨ ਸੀਗਾ, ਲੱਛਣ ਕਰਨ ਨੂੰ ਮੈਂ ਕੀ ਕਹਿਤਾ ਤੁਹਾਨੂੰ?
ਤੇ ਮੰਮੀ ਦਾ ਫੋਨ ਸੀ, ਮੈਂ ਕਿਹੜਾ ਕਹਿੰਦੀ ਆ ਵੀ ਕਿਸੇ ਦਾ ਹੋਰ ਸੀ, ਪਰ ਗੱਲ ਤਾਂ ਇਹ ਹੈ ਵੀ ਜੇ ਗੱਲ ਕਰਾ ਦੇਂਗੀ ਫਿਰ ਕਿੱਡੀ ਗੱਲ ਹੋ ਜਾਂਦੀ, ਮੈਨੂੰ ਦੇਖ ਕੇ ਤੂੰ ਫੋਨ ਕੱਟਤਾ।
ਉਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ ਸੀਗਾ, ਜਦੋਂ ਫੋਨ ਲਾਉਣਗੇ ਮੈਂ ਕਰਾ ਦੂੰਗੀ ਗੱਲ ਤੁਹਾਡੀ।
ਚੱਲ ਭਾਈ, ਮੇਰੀਆਂ ਕਿਹੜਾ ਬਾਹਾਂ ਆਕੜੀਆਂ ਐਡੀਆਂ ਗੱਲ ਕਰਨ ਨੂੰ। ਉਹ ਤਾਂ ਫੋਨ ਲੱਗਿਆ ਸੀ, ਮੈਨੂੰ ਐ ਸੀ ਵੀ ਵਿੱਚ ਹੀ ਚੱਲ ਮੈਂ ਪੁੱਛ ਲਾਨੀ ਆ ਹਾਲ ਚਾਲ, ਤੇ ਨਾਲੇ ਮਾੜਾ ਮੋਟਾ ਘਰੇ ਬਾਹਰੇ ਕੰਮ ਧੰਦਾ ਕਰ ਲਿਆ ਕਰ। ਹੋ ਤੇਰੀ ਸੱਸ ਸਾਰਾ ਦਿਨ ਬਦੀਨ ਹੁੰਦੀ ਤੁਰੀ ਫਿਰਦੀ ਹੈਗੀ।
ਸਾਰਾ ਕੰਮ ਤਾਂ ਕਰਕੇ ਬੈਠੀ ਆ ਭੂਆ ਜੀ ਹੁਣ ਮੈਂ।
ਨਾ ਉਹ ਕਾਮਲੀ ਐ ਜਿਹੜੀ ਉਹੀ ਨਹੁੰ ਮਾਰਦੀ ਤੁਰੀ ਫਿਰੀ ਜਾਂਦੀ ਆ। ਤੂੰ ਕਿਹੜੇ ਕੰਮ ਕਰਦੀ ਆ? ਆ ਲੀਪਾ ਪੋਚੀ ਨਹੀਂ ਤੇਰੀ ਤਾਂ ਲੋਟ ਆਉਂਦੀ, ਨਾਲੇ ਆਹ ਅੱਜ ਫੇਰ ਆ ਕੀ ਜਾਲੀ ਜੀ ਪਾਈ ਬੈਠੀ ਹੈਗੀ।
ਭੂਆ ਜੀ, ਤੁਹਾਨੂੰ ਮੇਰੇ ਕੱਪੜੇ ਕਿਉਂ ਦਿਖਦੇ ਆ? ਸਾਰੇ ਘਰ 'ਚ ਤੁਹਾਨੂੰ ਹੋਰ ਕੋਈ ਕੰਮ ਨਹੀਂ ਦਿਖਦਾ, ਮੈਂ ਹੀ ਦਿਖਦੀ ਆ?
ਨੀ ਧੀਏ, ਦੀਂਦਾ ਤਾਂ ਬਥੇਰਾ ਕੁਛ ਹੈਗਾ, ਗੱਲ ਕਰ ਕੀ ਕਰਾਂ, ਹਾਂ ਮੱਚਣੇ ਨਿਗਾਹ ਪਹਿਲੀਆਂ ਚ ਪੈਂਦੇ ਆ। ਜੇ ਤੂੰ ਸੂਟ ਪਾ ਕੇ ਰੱਖੇ ਐਦੋਂ ਵੀ ਵੱਧ ਸੋਹਣੀ ਲੱਗੇ। ਤੈਨੂੰ ਤਾਂ ਐਂ ਆ ਪਤਾ ਨਹੀਂ ਆਹ ਪਾ ਕੇ ਮੈਂ ਕਿੰਨੀ ਕੁ ਸੋਹਣੀ ਲੱਗਦੀ ਆ। ਇੱਕ ਦਿਨ ਸੂਟ ਪਾ ਕੇ ਦੇਖ, ਤੈਨੂੰ ਫੇਰ ਪਤਾ ਲੱਗੂ, ਦੁੱਗਣਾ ਰੂਪ ਚੜੂਗਾ।
ਕੋਈ ਨਾ ਭੂਆ ਜੀ, ਪਾ ਲੂੰਗੀ।
ਤੇ ਨਾਲੇ ਹੁਣ ਉੱਠ ਖੜ, ਮਾੜਾ ਮੋਟਾ ਕੰਮ ਧੰਦਾ ਕਰਾ ਦਿਆ ਕਰ। ਹੋ ਤੇਰੀ ਸੱਸ ਹੈ ਵੀਰਾ, ਤੂੰ ਉਹਦੀ ਸੱਸ ਨਹੀਂ। ਤੂੰ ਤਾਂ ਆਰਾਮ ਨਾਲ ਬੈੱਡ ਤੇ ਚੜੀ ਬੈਠੀ ਐ, ਹੋ ਉੱਥੇ ਬਦੀਨ ਹੁੰਦੀ ਤੁਰੀ ਫਿਰਦੀ ਐ। ਜੇ ਉਹ ਬੋਲਦੀ ਨਹੀਂ ਤਾਂ ਇਹਦਾ ਮਤਲਬ ਇਹ ਨਹੀਂ ਵੀ ਤੂੰ ਉਹਦੇ ਸਿਰ ਤੇ ਚੜ ਚੜ ਨੱਚੇ।
ਕੋਈ ਨਾ ਜੀ, ਮੈਂ ਕਰਾ ਦਿੰਦੀ ਆ ਕੰਮ।
ਆਹੋ, ਆ ਜਾ, ਨਿਕਲ ਆਇਆ ਕਰ ਬਾਹਰੇ।